ਅੱਜ ਹੀ ਸੱਤ ਪਿੰਡ Jalalpur ਵਿਖੇ।
ਟੋਕਰੇ ਬੱਚੇ ਨੂੰ ਕਿਸੇ ਨੂੰ ਟੋਕਰੇ, ਬਹੂ ਨੂੰ ਕਹਿੰਦੇ ਰੋਟੀ ਨਹੀਂ ਪਕਾਣੀ ਕੀ।
ਠੀਕ ਹੈ ਜੀ।
ਫੋਨ ਹੈ, ਸਾਰਾ ਦਿਨ ਚੱਲ ਰਿਹਾ ਹੈ, ਜੇ ਕਹਿਤਾ ਵੀ ਉੱਠ ਕੇ ਕੰਮ ਕਰ ਲਓ, ਫਿਰ ਤਕਲੀਫ ਹੈ।
ਚਾਰ ਪ੍ਰਾਹੁਣੇ ਆ ਜਾਣਗੇ, ਬੁਖਾਰ ਚੜ੍ਹ ਜਾਏਗਾ, ਲੜ ਲੈ ਕੇ ਪੈ ਜਾਏਗੀਆਂ।
ਜੀ ਜੀ।
ਪਕਾਓ ਬੁੜੀਆਂ।
ਪੜ੍ਹਨ ਨਹੀਂ ਕਟਾਈ ਖਾਣੇ ਜਾਂਦੇ ਸੀਗੇ ਮਾਸਟਰਾਂ ਨੇ, ਕਦੇ ਕਿਸੇ ਨੇ ਢਾਹ ਲਏ, ਕਦੇ ਕਿਸੇ ਨੇ ਮੁਰਗੇ ਬਣਾ ਲਏ।
ਕੀ ਕਰ ਰਿਹਾ ਤੂੰ?
ਕੁਛ ਨਹੀਂ, ਵਿਹਲਾ।
ਪੜ੍ਹਦਾ ਨਹੀਂ?
ਬੜਾ।
ਪਰ ਵਿਹਲਾ ਕਿਵੇਂ ਹੋ ਗਿਆ ਤੂੰ ਪੜ੍ਹਦਾ? ਮਾਝੇ ਵਾਲੀ ਬੋਲੀ ਵਧੀਆ ਲੱਗਦੀ ਹੈ ਜਾਂ ਪੁਆਧ ਵਾਲੀ ਲੱਗਦੀ ਹੈ?
ਥੋੜਾ ਜਿਹਾ ਥਾਰੇ ਮਾਰੇ ਕਰਦੇ ਨੇ ਇੱਧਰ, ਮੈਨੂੰ ਉਹ ਬੋਲੀ ਨਹੀਂ ਆਉਂਦੀ।
ਭਰਤੀ ਦੇਖਦੇ ਸੀਗੇ ਜੀ ਪਹਿਲਾਂ ਹੀ, 2-3 ਸਾਲ ਪਹਿਲਾਂ।
ਪਰ ਭਰਤੀ ਹੋਏ ਦੋਨਾਂ 'ਚ ਕੋਈ ਨਹੀਂ ਹੈ।
ਇਹ ਪੇਟ ਦੁਖਦਾ, ਲੱਤ ਦੁਖਦੀ ਹੈ, ਇਹ ਕਰਾ ਦੇ, ਉਹ ਕਰਾ ਦੇ, ਇਹ ਵੈਸੇ ਨਹੀਂ ਹੋਏ ਜੀ।
ਬਾਈ ਦਾ ਦਿਲ ਟੁੱਟਿਆ ਜੀ ਤਾਜ਼ਾ ਤਾਜ਼ਾ।
ਨਾ ਜੀ ਨਾ, ਇਹੋ ਜਿਹੀ ਕੋਈ ਗੱਲ ਨਹੀਂ।
ਪਹਿਲਾਂ ਪਤਾ ਲੱਗ ਗਿਆ, ਠੀਕ ਹੈ, ਨਹੀਂ ਲੀਲੇ ਡਰਾਮਾ ਤੇ ਮਿਲਦਾ, ਫਿਰ ਔਖਾ ਹੋ ਜਾਣਾ ਸੀਗਾ।
ਔਖਾ ਹੋ ਜਾਣਾ ਸੀਗਾ।
ਸੋਫੀ ਸਾਰੀ ਜ਼ਿੰਦਗੀ ਹੈ ਜੀਣੀ ਮੇਰੇ ਦੋਸਤੋਂ, ਨਾ ਵੀ ਨਾ ਕੀਤੀ ਗਈ ਮੈਥੋਂ, ਦਿੱਤਾ ਜੋ ਚੀਜ਼ ਪਿਆਰੀ ਦਾ ਵਾਸਤਾ, ਇੱਕ ਇੱਕ ਕਰਦਿਆਂ ਨੇ ਟੱਲੀ ਕਰਤਾ, ਉਹਦੇ ਕੇ ਯਾਰੀ ਦਾ ਵਾਸਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC news, ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ Sath ਪਿੰਡ Jalalpur ਵਿਖੇ। ਇਹ ਪਿੰਡ ਪਟਿਆਲਾ ਜ਼ਿਲ੍ਹੇ ਦਾ ਪਹਿਲਾ ਪਿੰਡ ਆ, ਚੰਡੀਗੜ੍ਹ Rajpura ਰੋਡ ਤੇ ਸਥਿਤ ਆ ਪਿੰਡ। ਉਰੇ ਨੌਜਵਾਨ ਵੀਰ ਬੈਠੇ ਆ, ਬਾਬੇ ਬੈਠੇ ਆ, ਬੀਬੀਆਂ ਬੈਠੀਆਂ ਨੇ। ਆਓ ਚੱਲੀਏ, ਲਾਈਏ ਫਿਰ Sath, ਲਾਈਏ ਰੌਣਕਾਂ, ਆਓ ਚੱਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਖੇਤੀਬਾੜੀ ਕਰਦਾ ਸ਼ੁਰੂ ਤੋਂ ਹੀ।
ਠੀਕ ਹੈ ਬਾਈ। ਬਾਈ, ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ 'ਚ ਕੀ ਫਰਕ ਲੱਗਦਾ ਤੁਹਾਨੂੰ?
ਪਹਿਲਾਂ ਜਿਹੜੀ ਖੇਤੀ ਹੈ ਜ਼ਿਆਦਾ ਤਕਨੀਕ ਹੱਥਾਂ ਨਾਲ ਹੁੰਦੀ ਸੀ, ਅੱਜ ਕੱਲ੍ਹ ਮਸ਼ੀਨਾਂ ਵਗੈਰਾ ਦੀ ਜ਼ਿਆਦਾ ਤਕਨੀਕ ਆ ਗਈ, ਵਾਹੀਯੋਗ ਮਤਲਬ ਸਾਰੀ ਧਰਤੀ ਬਣ ਗਈ ਹੈ।
ਜੀ। ਜੀ। ਜੀ।
ਪਹਿਲੇ ਖੇਤ ਸਾਡੇ ਬਹੁਤ ਉੱਚੇ ਨੀਵੇਂ ਹੁੰਦੇ ਸੀ, ਅੱਜ ਕੱਲ੍ਹ ਹੁਣ ਮਤਲਬ ਵਧੀਆ ਯੁੱਗ ਆ ਗਿਆ, ਕੰਪਿਊਟਰ ਯੁੱਗ ਆ ਗਏ ਨੇ ਸਾਰੇ। ਇਹਨਾਂ ਕਰਕੇ ਮਤਲਬ ਹੁਣ ਖੇਤੀ ਦਾ ਬਹੁਤ ਫਰਕ ਹੈ, ਝਾੜਾਂ ਦਾ ਬਹੁਤ ਫਰਕ ਹੈ ਅੱਗੇ ਨਾਲੋਂ।
ਜੀ। ਜੀ।
ਅਤੇ ਬੜਾ ਬੜਾ ਵਧੀਆ ਸਾਡਾ ਪਿੰਡ ਦਾ ਮਾਹੌਲ ਹੈ, ਕੋਈ ਪਾਰਟੀ ਬਾਜੀ ਨਹੀਂ, ਕਿਸੇ ਤਰ੍ਹਾਂ ਕੁਛ ਨਹੀਂ ਹੈ।
ਜੀ।
ਗੁਰਦੁਆਰਾ ਸਾਹਿਬ ਹੈ ਇੱਥੇ, ਸਾਰੇ ਰਲ ਮਿਲ ਕੇ ਮਤਲਬ ਸਾਡੇ ਜਿੰਨੀਆਂ ਵੀ ਮਤਲਬ ਜਾਤਾਂ ਨੇ ਸਭ ਦਾ ਏਕਾ ਹੀ ਹੈ।
ਜੀ। ਬਾਈ, ਫਿਰ ਜਦੋਂ ਟਰੈਕਟਰ ਰੋਟਰ 'ਤੇ ਖੇਤੀ ਕਰਦੇ ਹੋ, ਗਾਣੇ ਗੁਣੇ ਚੱਲਦੇ ਹੁੰਦੇ ਆ?
ਹਾਂ ਜੀ, ਗਾਣੇ ਤਾਂ ਪਤਾ ਹੀ ਮਾੜਾ ਅੱਜ ਕੱਲ੍ਹ ਦਾ ਸ਼ੌਂਕ ਹੈ ਬੱਚਿਆਂ ਦਾ ਗਾਣਿਆਂ ਦਾ। ਅੱਜ ਕੱਲ੍ਹ ਵੱਡੇ ਵੱਡੇ ਬੂਫਰ ਲਾਏ ਨੇ ਸਾਡੇ ਬੱਚਿਆਂ ਨੇ, 10-10 ਹਜ਼ਾਰ ਦੇ, 20-20 ਹਜ਼ਾਰ ਦੇ ਡੱਕਾ ਲਾਈਆਂ ਟਰੈਕਟਰਾਂ 'ਤੇ।
ਅੱਛਾ ਜੀ। ਜੀ।
ਹਾਂ, ਸ਼ੌਂਕ ਨਾਲ ਖੇਤੀ ਕਰਦੇ ਨੇ ਹੁਣ ਤਾਂ।
ਜੀ ਜੀ।
ਹਾਂ ਜੀ।
ਬਾਈ, ਤੁਸੀਂ ਫਿਰ ਕਿਹੜੇ ਗਾਣੇ ਗੁਣੇ ਲਾ ਕੇ ਖੇਤੀ ਕਰਦੇ ਹੁੰਦੇ ਹੋ?
ਨਹੀਂ, ਆਪਾਂ ਤਾਂ ਵੈਸੇ ਟਰੈਕਟਰ ਘੱਟ, ਸਾਡੇ ਵੱਡੇ ਭਰਾ ਜ਼ਿਆਦਾ ਟਰੈਕਟਰ ਚਲਾਉਂਦੇ ਸੀਗੇ, ਅਸੀਂ ਤਾਂ ਟਰੈਕਟਰ ਘੱਟ ਚਲਾਏ ਪਿੱਛੇ।
ਅੱਛਾ ਜੀ। ਉਹ ਫਿਰ ਕਿਹੜੇ ਗਾਣੇ ਗੁਣੇ ਸੁਣਦੇ ਹੁੰਦੇ ਸੀ ਉਹ?
ਉਹ ਤਾਂ ਹੈ ਦੇਸੀ ਜੱਟ ਹੀ ਸੀ ਵੈਸੇ ਵਿਚਾਰੇ, ਉਹਨਾਂ ਨੇ ਘੱਟ ਹੀ ਲਾਉਣਾ।
ਅੱਛਾ ਜੀ।
ਅੱਜ ਕੱਲ੍ਹ ਦੇ ਯੁੱਗ ਜਿਹੜਾ ਆ ਗਿਆ ਉਹ ਵਧੀਆ ਆ ਗਿਆ।
ਹਾਂ।
ਹਾਂ ਜੀ।
ਹੁਣ ਸਾਡੇ ਭਤੀਜਿਆਂ ਟਰੈਕਟਰ ਸੀ, ਤਿੰਨ ਟਰੈਕਟਰ ਲੈਣ ਇਕੱਠੇ ਨੇ ਮੈਂ ਮਤਲਬ।
ਠੀਕ ਹੈ ਜੀ।
ਦੋ 855 ਲਏ ਨੇ, ਇੱਕ 744 ਲਿਆ ਹੈ। ਆਹ ਪਿਛਲੇ 5-4 ਮਹੀਨਿਆਂ 'ਚ ਹੀ ਉਹਨਾਂ ਨੇ ਵੱਡੇ ਵੱਡੇ ਬੂਫਰ ਲਾਏ ਨੇ ਉੱਪਰ, ਬੜੇ ਵਧੀਆ, ਬੜੇ ਸ਼ੌਂਕ ਨਾਲ ਜਾਂਦੇ ਨੇ ਖੇਤੀ ਕਰਨ ਉਹ।
ਠੀਕ ਹੈ। ਹਾਂ। ਅੱਛਾ ਜੀ।
ਹਾਂ ਜੀ।
ਹੁਣ ਚਲੋ ਵਧੀਆ, ਇੱਕ ਗੱਲ ਹੈਗੀ ਵੀ ਇਹਦੇ ਨਾਲ ਬੱਚਿਆਂ ਨੂੰ ਸ਼ੌਂਕ ਵੀ ਜਾਗਿਆ ਨਾ ਖੇਤੀ ਦਾ।
ਹਾਂ ਜੀ ਹਾਂ, ਸ਼ੌਂਕ ਜਾਗ ਗਿਆ ਹੁਣ ਤਾਂ ਨਵੀਂ ਪਨੀਰੀ ਜ਼ਿਆਦਾ ਖੇਤੀ ਦੇ ਵਿੱਚ ਜਾ ਰਹੀ ਹੈ।
ਜੀ। ਨਹੀਂ ਫਿਰ ਜਵਾਕਾਂ ਨੂੰ ਟੋਕਦੇ ਟੋਕਦੇ ਨਹੀਂ ਇਹ ਕੀ ਆ?
ਨਹੀਂ, ਟੋਕਣਾ ਗੱਲ ਆਪਦੀ, ਅੱਜ ਕੱਲ੍ਹ ਜਵਾਕ ਰੱਖਾਂ ਆਪਦੀ ਮਰਜ਼ੀ ਵਾਲੇ ਨੇ। ਹਾਂ ਜੀ।
ਠੀਕ ਹੈ ਜੀ।
ਇਹ ਟੋਕੇ ਨਹਿਰ में बड़े मर जाएंगे, वो नहर में जाके मर जाएंगे जाके।
ਹਾਂਜੀ। ਅੱਛਾ ਜੀ।
ਟੋਕ ਰਹੇ ਬੱਚੇ ਨੇ, ਕਿਸੇ ਨੂੰ ਟੋਕ ਰਹੇ, ਬਹੂ ਨੂੰ ਕਹਿੰਦੇ ਰੋਟੀ ਨਹੀਂ ਪਕਾਣੇ ਕੀ,
ਹਾਂਜੀ। ਠੀਕ ਹੈ ਜੀ।
ਸੱਸ ਰੋਟੀ ਪਕਾ ਦੀ, ਬਹੂ ਠੀਕ ਹੈ, ਨਹੀਂ ਸਰ ਗਿਆ।
ਜੀ।
ਇਹ ਜ਼ਮਾਨਾ ਆ ਗਿਆ अब तो
ਹਾਂਜੀ ਹਾਂਜੀ।
ਬਸ।
ਬਈ ਪਹਿਲਾਂ ਦੇ ਜਿਵੇਂ ਪਹਿਲਾਂ ਦਾ ਮਾਹੌਲ ਕਿਵੇਂ ਦਾ ਹੁੰਦਾ ਸੀ ਘਰਾਂ 'ਚ, ਹੁਣ ਦਾ ਕਿਵੇਂ ਦਾ ਹੁੰਦਾ?
ਪਹਿਲਾਂ ਤਾਂ ਅੱਛਾ ਮਖੌਲ ਤਾ, ਹੁਣ ਮਾੜਾ ਮਖੌਲ ਆ ਗਿਆ। ਹੁਣ ਤਾਂ ਬੇਪਰਵਾਹੀ ਲੋਕ ਹੋ ਗਏ, ਜਾਓ ਨਾ ਕਿਸੇ ਰਿਸ਼ਤੇਦਾਰੀ का या किसी का प्यार नहीं रहा, जो मर्जी कही जाए लोग।
ਜੀ। ਜੀ। ਜੀ ਜੀ। ਜੀ।
जो बस अपना अपना घर देखा, रोटी देना बकरी खा रहे सर गए, ਵਿਹਲਾ ਬੈਠੇ ਰਹੋ।
ਜੀ ਜੀ।
ਅੱਗੇ ਸਭ ਭੁੱਖੇ ਕੇ ਲਾਗ ਲੱਗਦੇ ਗਰੀਬ ਕੇ, ਇਹ ਵੀ ਨਹੀਂ ਕੋਈ ਲੱਗਦਾ।
ਜੀ ਜੀ।
ਹਾਂ,
ਬਈ ਤੁਹਾਡੀ ਉਮਰ ਕਿੰਨੀ ਹੋ ਗਈ?
86 ਸਾਲ ਕੀ ਹੋ ਗਈ।
86 ਸਾਲ 'ਚ ਹੋ ਗਈ। ਤੁਸੀਂ ਸਮਾਂ ਬਹੁਤ ਬਦਲਦਾ ਦੇਖਿਆ ਨਾ।
ਮਨ ਬਹੁਤ ਸਮਾਂ ਦੇਖਿਆ ਜੀ।
ਜੀ ਜੀ। ਪਹਿਲਾਂ ਦਾ ਸਮਾਂ ਅਤੇ ਹੁਣ ਦੇ ਸਮੇਂ 'ਚ ਤੁਹਾਨੂੰ ਕੀ ਅੰਤਰ ਫਰਕ ਲੱਗਦਾ ਜੀ?
ਹੁਣ ਤੋਂ ਪਹਿਲਾਂ ਪੈਸਾ ਖਰਚ ਘੱਟ ਹੋਏ ਦਾ, ਇਹਦਾ ਜ਼ਿਆਦਾ ਪੈਸਾ ਖਰਚ ਹੋਣ ਲੱਗ ਗਿਆ।
ਜੀ। ਜੀ।
ਇਹ ਬਚਦਾ ਕਿਸੇ ਦਾ ਕੁਛ ਨਹੀਂ ਹੈ, ਖੇਤੀ ਮਾ ਸੇਖੀ ਸੇਖੀ ਰਹਿ ਗਈ ਬੱਲੇ, ਹੋਰ ਕੁਛ ਨਹੀਂ ਹੈ।
ਜੀ। ਜੀ। ਜੀ।
ਇਹ ਹਰੇ ਕਹਾ ਮੈਂ ਇਤਨਾ ਕਮਾ ਲਿਆ ਜੋ ਬਈਏ ਦਾ ਹਿਸਾਬ ਕਰਾਂ, ਬੱਲਾ ਦਾਣੇ ਦਾਣੇ ਨਹੀਂ ਰਹਿੰਦੇ ਘਰਾਂ ਖਾਣੇ ਨੂੰ।
ਜੀ।
ਪਰ ਦੁੱਧ ਬਈਏ ਪੀ ਜਾ, ਤਿਵੇਂ ਰੋਟੀ ਪਕਾਉਂਦੀ ਮਰ ਜਾ, ਬਸ ਇਹ ਚੀਜ਼ ਰਹਿ ਗਈ, ਹੋਰ ਕੁਛ ਨਹੀਂ ਰਹਿੰਦਾ।
ਜੀ। ਜੀ। ਜੀ ਜੀ। ਬਈ ਪਹਿਲਾਂ ਬਜ਼ੁਰਗਾਂ ਦਾ ਸਤਿਕਾਰ ਹੁੰਦਾ ਸੀ, ਹੁਣ ਵੀ ਹੁੰਦਾ ਤਾਂ ਘਰਾਂ 'ਚ?
ਹੁਣ ਸਰਕਾਰ ਦਾੜੀ ਵਟਾਓ ਤਾਂ, ਸਰਕਾਰ ਦਾੜੀ ਵਟਾਓ ਤਾਂ
ਠੀਕ ਹੈ ਜੀ, 16 ਆਨੇ ਗੱਲ ਹੈ ਜੀ ਇਹ ਤਾਂ।
ਹਾਂਜੀ।
ਬਸ ਫਿਰ।
ਬਹੂ ਕੋ ਬਸ ਸੱਸ ਰੋਟੀ ਪਕਾ ਦੀ ਤਾਂ ਬਹੂ ਠੀਕ ਹੈ, ਨਹੀਂ ਚੱਕਾ ਪਿਓ ਦੌੜ ਦੇਗੀ।
ਜੀ। ਅੱਛਾ ਜੀ।
ਕਿਸੇ ਨੂੰ ਪੁੱਛ ਜਿਹੜੀ ਬੈਠੇ ਬਤਾਉਂਦੀਆਂ ਕੋਈ ਨਹੀਂ ਆਪਣੇ ਘਰ ਦਾ ਪਰਦਾ। ਮੈਂ ਸੱਚੀ ਬਾਤ ਕਹਾਂ ਆਇਓ,
ਜੀ। ਜੀ ਜੀ।
ਕਹਿ ਨਹੀਂ ਸਕਦੇ ਬਹੂ ਨੂੰ ਜਾਂ ਬਸ ਮਾਲਕ ਜੀ ਚੋਦੇਗੀ ਮੈਨੂੰ ਯੂੰ ਕਹਿ ਰਹੀ ਹੂੰ ਕਹੀਂ ਬਸ ਤੇਰੀ ਮਾਂ
ਜੀ।
ਇਹ ਤਾਂ ਤਲਾਕ ਹੈ, ਤਲਾਕ ਤਲਾਕ ਦੇਣਾ
ਬਸ ਇਹ ਤਲਾਕ ਦੇ ਦੇਣੀ, ਮੈਂ ਤਾਂ ਜਾ ਰਹੀ ਹਾਂ ਬਸ। ਬੱਚੇ ਵੀ ਔਖੇ ਹੋ ਗਏ, ਜੇ ਮਾਂ ਕੀ ਮੰਨਾ ਬਹੂ ਜਹਾ, ਜੇ ਬਹੂ ਕੀ ਮੰਨਾ ਮਾਂ ਜਹਾ।
ਜੀ ਜੀ।
ਇਹ ਜ਼ਮਾਨਾ ਆ ਗਿਆ ਬਾਈ, ਤਾਂ ਖਤਰੇ ਆ ਗਿਆ ਜ਼ਮਾਨਾ ਤੋਂ।
ਜੀ। ਜੀ ਜੀ। ਬਈ ਸ਼ੁਰੂ ਤੋਂ ਹੀ ਸੁਣਦੇ ਆਉਂਦੇ ਵੀ ਚਲੋ ਘਰਾਂ ਦੇ ਵਿੱਚ ਬੀਬੀਆਂ ਚੱਲਦੀ ਆਉਂਦੀ ਹੈ ਨਾ ਸ਼ੁਰੂ ਤੋਂ ਹੀ।
ਪਹਿਲਾਂ ਬੀਬੀਆਂ ਠੀਕ ਸੀਆਂ, ਮਾਲਕ ਠੀਕ ਸੀ, ਬਹੂਆਂ ਵੀ ਠੀਕ ਸੀਆਂ।
ਜੀ। ਜੀ ਜੀ।
ਇਹ ਕਿਸੇ ਬਹੂ ਨੂੰ ਧਾਰ ਨਹੀਂ ਕੱਢਣੀ ਆਉਂਦੀ, ਨਾ ਰੋਟੀ ਪਕਾਉਣੀ ਆਵੇ ਚੱਜ ਕੀ।
ਜੀ ਜੀ। ਜੀ।
ਹੋਰ ਹੋਰ ਜੀ ਚਾਰ ਪ੍ਰਾਹੁਣੇ ਆ ਜਾਣਗੇ, ਬੁਖਾਰ ਚੜ੍ਹ ਜਾਏਗਾ, ਲੜ ਲੈ ਕੇ ਪੈ ਜਾਏਗੀਆਂ, ਪਕਾਓ ਬੁੜੀਆਂ, ਬਸ ਇਹ ਕੰਮ ਆ ਗਿਆ।
ਜੀ। ਜੀ ਜੀ। ਬਿਲਕੁਲ ਬਿਲਕੁਲ। ਤੁਸੀਂ ਤਲਾਕ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਤਲਾਕ ਬਹੁਤ ਵੱਧ ਗਏ, ਇਹਦਾ ਤੁਸੀਂ ਸਭ ਤੋਂ ਵੱਡਾ ਕੀ ਕਾਰਨ ਮੰਨਦੇ ਹੋ?
ਇਹ ਮਾੜਾ ਮਾੜਾ ਨਹੀਂ ਕੰਮ ਨੂੰ ਕਹਿੰਦੇ ਤਲਾਕ ਲੈਂਗੇ, ਮੈਂ ਫਿਰ ਕਿਆ ਕਰੀਏ, ਅੱਗੇ ਛੋਕਰੇ ਟੋਲੇ ਹੋਵਾਂ ਉਨਕੇ, ਹੁਣ ਚਲੇ ਜਾਹਾਂ, ਚਾਰ ਜੁੱਤੀਆਂ ਖਾ ਕੇ ਫਿਰ ਚਲੇ ਜਾਹਾਂ।
ਜੀ। ਜੀ।
ਫਿਰ ਜਿਹੜੀ ਅੱਛੇ ਦੌੜ ਨਹੀਂ ਰਹਿੰਦੇ, ਮਾੜੇ ਦੌੜ ਜਾ ਕੇ ਰਹਿ ਮੈਂ ਕੋਈ।
ਜੀ। ਬਿਲਕੁਲ।
ਬਸ ਸਾਰਾ ਜ਼ਮਾਨਾ ਮਾੜਾ ਆ ਗਿਆ ਬੇਟੇ, ਬਹੁਤ ਜ਼ਮਾਨਾ ਮਾੜਾ ਆ ਗਿਆ।
ਜੀ ਜੀ।
ਮਾਂ ਬਾਪ ਦੀ ਇੱਜ਼ਤ ਨਹੀਂ ਦੇਖਦੀਆਂ, ਸਾਡੀ ਮਾਂ ਬਾਪ ਦੀ ਕੀ ਇੱਜ਼ਤ ਹੈ, ਕਿੰਨੇ ਤੋਂ ਪਾਲੇ ਅਸੀਂ।
ਨਾ ਨਾ, ਇੱਜ਼ਤ ਖਤਮ ਹੋ ਗਈਆਂ ਪਾਈਆਂ।
ਬਸ ਬਾਹਰ ਕਾਲਜ 'ਚ ਲੱਗ ਜਾਂਦੀ ਜਾ ਕੇ, ਕਾਲਜ 'ਚ ਜਾ ਕੇ ਆਪਣੇ ਮਰਜ਼ੀਆਂ ਕਰਦੀਆਂ, ਬਾਪ ਰੋਂਦਾ ਮਰ ਜਾਂਦਾ ਬਾਅਦ 'ਚ।
ਬਿਲਕੁਲ।
ਪਹਿਲੇ ਬੜੇ ਬੜੇ ਮੋਬਾਇਲ ਲੈ ਲਏ ਲੜਕੀਆਂ ਨੇ ਸਭ ਨੇ।
ਫਿਰ
ਜੀ ਜੀ।
ਬਸ ਮੋਬਾਇਲ ਜਿਹੜਾ ਮਾੜਾ ਚੀਜ਼ ਹੈ, ਉਹ ਹੈ ਚੰਗੀ ਚੀਜ਼ ਹੈ, ਪਰ
ਜੀ।
ਜਾਂ ਚੰਗੀ ਤਰ੍ਹਾਂ ਵਰਤੀ ਆਪਾਂ।
ਇਮਾਂ ਵਰਤਦੇ ਨਹੀਂ ਇਹਨੂੰ, ਗਲਤ ਤੌਰ 'ਤੇ ਵੀ ਵਰਤਦੇ ਇਹਨੂੰ।
ਜੀ ਜੀ। ਜੀ ਜੀ ਜੀ।
ਜਿਹੜਾ ਨਿਆਣਾ ਐਡਾ ਉਹ ਵੀ ਮੋਬਾਇਲ ਲੈ ਲਿਆ, ਜਿਹੜਾ ਐਡਾ ਉਹ ਵੀ ਲੈ ਲਿਆ, ਉਹਨੇ ਮੋਬਾਇਲ ਪੱਟ ਦਿਆ ਲੋਕ।
ਜੀ। ਬਿਲਕੁਲ ਜੀ।
ਧੀਆਂ ਭੈਣਾਂ ਅੱਗੇ ਧੀ ਕੀ ਪਛਾਣ ਹੋਵੇ ਦੀ, ਬਹੂ ਕੀ ਪਛਾਣ ਹੋਵੇ ਦੀ, ਧੀ ਬਹੂ ਦੇ ਅੱਗੇ ਲੱਗ ਗਈ ਭਰਾਵੇ ਮਾਂ
ਜੀ।
ਗੁਰੂ ਨਾਨਕ ਸੌ ਸਾਖੀ 'ਚ ਕਹਿ ਗਏ ਜੀ ਵੀ ਧੀ ਬਹੂ ਦੀ ਪਛਾਣ ਨਹੀਂ ਹੋਣੀ।
ਜੀ। ਜੀ।
ਬਸ ਫਿਰ ਸਾਡੇ ਇੱਥੇ ਸੰਤ ਹੁੰਦੇ ਸੀ ਘੜਾਮੇ ਵਾਲੇ, ਉਹ ਵੀ ਸਾਨੂੰ ਇਹੀ ਗੱਲ ਸਮਝਾਉਂਦੇ ਸੀਗੇ ਵੀ ਭਾਈ ਧੀ ਬਹੂ
ਜੀ। ਜੀ।
ਧੀ ਕੋਈ ਨਹੀਂ ਹੋਣੀ ਨੂੰ ਪਛਾਣ।
ਦੀ ਕੋਈ ਪਛਾਣ ਨਹੀਂ ਹੋਣੀ ਅੱਜ ਤੱਕ, ਨਾ ਕੋਈ ਕਦਰ ਕਰੇਗਾ।
ਬਿਲਕੁਲ ਜੀ। ਜੀ ਜੀ, ਬਿਲਕੁਲ। ਕੋਈ ਪਿੰਡ ਦੀ ਬਈ ਪੁਰਾਣੀ ਯਾਦ ਸਾਂਝੀ ਕਰੋ, ਕੋਈ ਹਾਸੇ ਠੱਠੇ ਵਾਲੀ ਯਾਦ ਸਾਡੇ ਨਾਲ ਸਾਂਝੀ ਕਰੋ ਕੋਈ।
ਚਲੋ ਅਸੀਂ ਤਾਂ ਜਦੋਂ ਇੰਨੇ ਪੁਰਾਣੀ ਉਮਰ ਨਹੀਂ ਹੈਗੀ, ਪਰ ਊਂ ਹੈ ਵੀ ਠੀਕ ਹੈ, ਪਿੰਡ 'ਚ ਸਾਰਾ ਇਤਫਾਕ ਹੈ, ਪਿਆਰ ਮੁਹੱਬਤ ਹੈ ਸਾਰੇ।
ਜੀ। ਜੀ।
ਬਾਕੀ ਰਲ ਮਿਲ ਕੇ ਤਿੱਥ ਤਿਉਹਾਰ ਮਨਾਉਂਦੇ ਹਾਂ।
ਜੀ ਜੀ।
ਮੁਸਲਮਾਨ ਬਰਾਦਰੀ ਵੀ ਹੈ, ਉਹ ਵੀ ਪੀਰਾਂ ਦੇ ਵੀ ਜਾਂਦੇ ਹਾਂ ਸਾਰੇ, ਗੁਰਪੁਰਬ ਵੀ ਇਕੱਠੇ ਮਨਾਉਂਦੇ ਹਾਂ।
ਜੀ ਜੀ।
ਕੋਈ ਸਾਡੇ ਪਿੰਡ 'ਚ ਕਦੇ ਕੋਈ ਲੜਾਈ ਝਗੜਾ ਜਾਤ ਪਾਤ ਜਾਂ ਧਰਮ ਦੇ ਨਾਂ 'ਤੇ ਕਦੇ ਕੋਈ ਇਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲਬਾਤ ਹੋਈ ਨਹੀਂ ਹੈਗੀ।
ਕਿੰਨਾ ਪੜ੍ਹੇ ਪੁੜੇ ਬਾਈ, ਕਿੰਨਾ?
ਮੈਂ ਪਲੱਸ 2 ਕਰੀ ਹੈ ਜੀ, 12 ਪੜ੍ਹੇ ਹੋਇਆ ਜੀ।
ਠੀਕ ਹੈ ਬਾਈ।
ਹਾਂਜੀ।
ਪਰ ਸਕੂਲ ਦੀ ਕੋਈ ਯਾਦ ਸਾਡੇ ਨਾਲ ਸਾਂਝੀ ਕਰਨੀ ਹੋਵੇ?
ਸਕੂਲ 'ਚ ਬਸ ਆਪਣੇ ਟਾਈਮ ਤਾਂ ਦੇਖ ਲਓ ਤੁਸੀਂ, ਅਸੀਂ ਤਾਂ ਪੜ੍ਹਨ ਨਹੀਂ ਕਟਾਈ ਖਾਣੇ ਜਾਂਦੇ ਸੀਗੇ, ਮਾਸਟਰਾਂ ਨੇ ਕਦੇ ਕਿਸੇ ਨੇ ਢਾਹ ਲਏ, ਕਦੇ ਕਿਸੇ ਨੇ ਮੁਰਗੇ ਬਣਾ ਲਏ। ਉਹ ਟਾਈਮ ਹੋਰ ਸੀਗਾ, ਹੁਣ ਬੱਚਿਆਂ ਨੂੰ ਕਹਿ ਨਹੀਂ ਸਕਦੇ ਮਾਸਟਰ ਵੀ ਕੁਛ।
ਜੀ ਜੀ।
ਹੁਣ ਤਾਂ ਇੱਕ ਫਰੈਂਡਸ਼ਿਪ ਸਾਰਾ ਸਰਕਲ ਹੋ ਗਿਆ, ਮਾਂ ਬਾਪ ਦਾ ਹੋ ਗਿਆ, ਉਹ ਵੀ ਪਾਪਾ ਉਹ ਯਾਰ ਪਾਪਾ ਨੂੰ ਕਹਿ ਕੇ ਬੁਲਾਉਂਦਾ।
ਜੀ ਜੀ।
ਹੁਣ ਅਸੀਂ ਤਾਂ ਆਪਣੇ ਬਾਪ ਤੋਂ ਜਦ ਸਾਹਮਣੇ ਆ ਕੇ ਡਰ ਜਾਂਦੇ ਸੀਗੇ ਵੀ ਬਾਪੂ ਅੱਜ ਬਾਜ਼ਾਰ 'ਚ ਵੜਿਆ ਹੋਇਆ, ਅਸੀਂ ਇੱਧਰ ਨੂੰ ਜਾਣਾ ਹੀ ਨਹੀਂ ਹੈਗਾ।
ਜੀ।
ਹੁਣ ਸਾਰਾ ਜਿਵੇਂ ਮਾਂ ਬਾਪ ਦਾ ਉਹ ਵੀ, ਮਾਸਟਰਾਂ ਦਾ ਵੀ, ਮੈਡਮਾਂ ਦਾ ਵੀ ਫਰੈਂਡਸ਼ਿਪ 'ਚ ਜ਼ਿਆਦਾ ਰਿਲੇਸ਼ਨ ਹੋ ਗਏ। ਹੁਣ ਹਰੇਕ ਰਿਸ਼ਤਾ, ਚਾਹੇ ਸੱਸ ਨੂੰਹ ਦਾ, ਸਾਰਾ ਕੁਛ ਫਰੈਂਡਸ਼ਿਪ 'ਚ ਤੁਸੀਂ ਚੱਲੋਗੇ, ਸਮੇਂ ਨਾਲ ਬਦਲਣਾ ਪੈਣਾ। ਜੇ ਨਹੀਂ ਬਦਲਦੇ ਤੁਸੀਂ, ਉੱਥੇ ਪੁਰਾਣਾ ਆਪਣਾ ਦਿਮਾਗ ਰੱਖੋਗੇ ਤਾਂ ਉੱਥੇ ਉਲਝਣਬਾਜ਼ੀ ਪੈ ਜੂਗੀ ਤੁਹਾਡੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੈਂ ਭੁਪਿੰਦਰ ਸਿੰਘ, ਸਰਪੰਚ Jalalpur.
ਅੱਛਾ, ਸਰਪੰਚ ਤੁਸੀਂ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਕਿੱਦਾਂ ਦਾ ਪਿੰਡ ਦਾ ਮਾਹੌਲ ਹੈ ਜੀ?
ਪਿੰਡ ਦਾ ਮਾਹੌਲ ਵਧੀਆ, ਤੁਹਾਨੂੰ ਦੱਸਿਆ ਸਾਰੇ ਪਿੰਡਾਂ ਨੇ, ਵਧੀਆ ਮਾਹੌਲ ਆ ਸਾਡੇ ਪਿੰਡ 'ਚ, ਕੋਈ ਪਾਰਟੀਬਾਜ਼ੀ ਨਹੀਂ, ਕੁਛ ਨਹੀਂ।
ਜੀ ਜੀ।
ਅਸੀਂ ਇਲੈਕਸ਼ਨ ਲੜੀਦਾ, ਇਕੱਠੇ ਬੈਠ ਕੇ ਲੜੀਦਾ ਸੀ।
ਜੀ।
ਸਿਰਫ ਸਾਡੇ ਇੱਕ ਹਫ਼ਤਾ ਪਾਰਟੀਬਾਜ਼ੀ ਹੁੰਦੀ ਬਸ, ਹਫ਼ਤੇ ਬਾਅਦ ਫਿਰ ਅਸੀਂ ਉੱਦਾਂ ਹੀ ਆ।
ਚਲੋ ਫਿਰ ਇੱਦਾਂ ਹੀ, ਚਲੋ ਇੱਦਾਂ ਹੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਹੈ।
ਹਾਂ, ਫਿਰ ਉੱਦਾਂ ਹੀ ਆ। ਕੋਈ ਇਲੈਕਸ਼ਨ ਹੋਵੇ, MLA ਦੀ, MP ਦੀ, ਕੋਈ ਸਰਪੰਚੀ ਦੀ, ਕੋਈ ਬਲਾਕ ਸੰਮਤੀ ਦੀ, ਕੋਈ ਦਿੱਕਤ ਨਹੀਂ ਹੈ, ਕੋਈ ਲੜਾਈ ਝਗੜਾ ਤੱਕ ਸਾਡੀ ਮਤਲਬ ਮੇਰੇ 50 ਸਾਲ ਦੀ ਹੋ ਗਏ, ਮੇਰੇ 50 ਸਾਲ ਵਿੱਚ ਕਦੀ ਸਾਡੇ ਲੜਾਈ ਝਗੜਾ ਨਹੀਂ ਹੋਇਆ ਇਲੈਕਸ਼ਨ ਵਿੱਚ ਕਦੀ
ਜੀ ਜੀ। ਜੀ। ਜੀ ਜੀ। ਬਾਈ 50 ਸਾਲ ਦੀ ਉਮਰ ਤੁਹਾਡੀ ਲੱਗਦੀ ਨਹੀਂ ਹੈਗੀ।
ਨਹੀਂ ਹੋ ਗਈ। ਮੇਰੀ 49 ਸਾਲ ਦੀ ਉਮਰ ਮੇਰੇ। ਹਾਂ ਹਾਂ ਜੀ, ਹਾਂ ਹਾਂ ਹਾਂਜੀ।
ਹਾਂ, ਲੱਗਦੀ ਨਹੀਂ, ਲੱਗਦੇ ਤਾਂ ਫਿੱਟ ਫੁੱਟ ਪੂਰੇ ਫਿੱਟ, ਸਿਹਤ ਫਿੱਟ ਦਾ ਕੀ ਰਾਜ ਹੈ?
ਚਲੋ ਠੀਕ ਹੈ ਜੀ, ਵਧੀਆ ਖੇਤੀਬਾੜੀ ਕਰੀਦਾ, ਆਪਣਾ ਕੰਮ ਕਾਰ ਕਰੀਦਾ ਜੀ, ਹੋਰ ਕਿਆ, ਮਿਹਨਤ ਕਰੀਦਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੁਣਾਓ ਬਾਈ ਤੁਸੀਂ ਪਿੰਡ ਦੀ ਗੱਲਬਾਤ ਪੁਰਾਣੀ ਤੇ ਹੁਣ ਦੀ।
ਪਿੰਡ ਠੀਕ ਹੈ, ਵਧੀਆ ਜੀ। ਅਸੀਂ ਪਾਕਿਸਤਾਨ ਤੋਂ ਆਏ ਵੇ, ਸਾਡੇ ਬਜ਼ੁਰਗ, ਠੀਕ ਹੈ।
ਠੀਕ ਹੈ ਜੀ।
ਨੰਬਰਦਾਰੀ ਸਾਡੇ ਕੋਲ ਜੱਦੀ ਹੈ।
ਠੀਕ ਹੈ ਜੀ।
ਤਿੰਨ ਵਾਰ ਅਸੀਂ ਸਰਪੰਚ ਬਣ ਲਏ ਪਿੰਡ ਦੇ, ਠੀਕ ਹੈ।
ਠੀਕ ਹੈ ਜੀ।
ਬੈਠੇ ਸਾਰੀ ਇਹਨਾਂ ਬਣਾਇਆ ਸਾਨੂੰ ਰਲ ਮਿਲ ਕੇ।
ਜੀ ਜੀ।
ਹੁਣ ਮੈਨੂੰ ਸਰਪੰਚ ਬਣਾਇਆ, ਪਹਿਲਾਂ ਮੇਰੇ ਤਾਇਆ ਜੀ ਨੇ 10 ਸਾਲ, ਅਤੇ ਨੰਬਰਦਾਰ ਮੇਰਾ ਭਤੀਜਾ ਹੈ ਸਾਡੇ ਪਰਿਵਾਰ 'ਚੋਂ ਹੀ, ਠੀਕ ਹੈ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਅਸੀਂ ਬਜ਼ੁਰਗ ਸਾਡੇ ਦੋਨੋਂ ਸੀ, ਤਾਇਆ ਜੀ, ਡੈਡੀ ਜੀ, ਡੈਥ ਹੋ ਗਈ ਉਹਨਾਂ ਦੀ।
ਠੀਕ ਹੈ ਜੀ।
ਮਾਤਾ ਦੀ ਡੈਥ ਹੋ ਗਈ। ਸਾਡਾ ਆਪਣਾ ਅਸੀਂ ਪੰਜ ਭਰਾ ਸੀ ਹਾਂ, ਦੋ ਸਾਡੇ ਤਾਏ ਦੇ ਭਰਾ, ਸੱਤ ਅਸੀਂ ਘਰ ਆਪਣੇ ਰਾਜਪੂਤਾਂ ਦੇ ਆ।
ਠੀਕ ਹੈ। ਜੀ ਜੀ ਜੀ। ਬਿਲਕੁਲ ਬਿਲਕੁਲ।
ਹਾਂਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਰਵਨੀਤ ਸਿੰਘ ਕੰਗ।
ਠੀਕ ਹੈ ਬਾਈ ਜੀ, ਤੁਸੀਂ ਕੀ ਕਰਦੇ ਜੀ?
ਮੈਂ ਸਪੋਰਟਸ ਆਫਿਸਰ ਚੰਡੀਗੜ੍ਹ ਯੂਨੀਵਰਸਿਟੀ 'ਚ, ਨਾਲੇ ਮੇਰੀ ਸਿਕਿਉਰਿਟੀ ਏਜੰਸੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਾਡਾ ਪਿੰਡ ਬਾਕੀ ਪਿੰਡਾਂ ਨਾਲੋਂ ਤੋਂ ਬਹੁਤ ਵਧੀਆ ਹੈ।
ਜੀ ਜੀ।
ਪਹਿਲਾਂ ਤਾਂ ਮੈਂ ਸਪੋਰਟਸਮੈਨ ਹਾਂ।
ਜੀ।
ਔਰ ਇਹ ਸਾਡੇ ਪਿੰਡ ਦੇ ਬੱਚੇ ਜ਼ਿਆਦਾ ਸਪੋਰਟਸ ਨਾਲ ਜੁੜੇ ਹੋਏ ਆ, ਖੇਡਾਂ ਨਾਲ ਜੁੜੇ ਹੋਏ ਆ।
ਜੀ।
ਇੱਕ ਵੀ ਮੁੰਡਾ ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ ਕਰਦਾ, ਸਾਡੇ ਨਸ਼ਿਆਂ ਤੋਂ ਰਹਿਤ ਆ ਸਾਡਾ ਪਿੰਡ।
ਠੀਕ ਹੈ ਜੀ।
ਇਹ ਸਾਡਾ ਸਪੋਰਟਸ ਕਰਕੇ, ਸਾਡੇ ਪਿੰਡਾਂ ਦਾ ਧਿਆਨ ਹੋਣ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਵੀ ਟੋਕ ਦਿੰਦੇ ਹਾਂ, ਕੋਈ ਕਿਤੇ ਬੈਠੇ ਆ ਜਾਂ ਕੁਛ।
ਬਿਲਕੁਲ।
ਸਾਡੇ ਸਰਪੰਚ ਸਾਹਿਬ ਬੈਠੇ ਆ, ਸਾਡੇ ਪਿੰਡ ਦੇ ਮੁਦਬਰ ਸਾਰੇ ਬੈਠੇ ਆ।
ਜੀ ਜੀ।
ਇਹ ਕਹਿੰਦੇ ਆ ਜੇ ਕੋਈ ਨਸ਼ਾ ਵੀ ਕਰ ਰਿਹਾ, ਟੋਕ ਦਿੰਦੇ ਆ।
ਜੀ ਜੀ।
ਸਾਡੇ ਗੁਰੂ ਘਰ ਨਾਲ ਜੁੜੇ ਹੋਏ ਆ, ਸਾਡਾ ਯੂਥ ਗੁਰੂ ਨਾਲ ਜੁੜਿਆ ਹੋਇਆ ਹੈ।
ਜੀ ਜੀ।
ਔਰ ਸਮਾਗਮ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਯੂਥ ਮਿਲੂਗਾ ਸਾਡੇ ਗੁਰਦੁਆਰਾ ਸਾਹਿਬ 'ਚ।
ਜੀ। ਬਾਈ ਕਿਹੜੀ ਗੇਮ ਖੇਡਦੇ ਹੋ?
ਮੈਂ ਕਬੱਡੀ ਖੇਡਦਾ, ਨੈਸ਼ਨਲ ਸਟਾਈਲ ਕਬੱਡੀ, ਮੇਰਾ ਨੈਸ਼ਨਲ ਮੈਡਲ ਹੈ ਜੀ।
ਕਬੱਡੀ ਖੇਡਦੇ। ਠੀਕ ਹੈ। ਠੀਕ ਹੈ ਬਈ। ਕਬੱਡੀ ਬਈ ਸਰਕਲ ਸਟਾਈਲ ਵਧੀਆ ਲੱਗਦੀ ਹੈ ਜਾਂ ਦੂਜੀ ਵਧੀਆ ਲੱਗਦੀ ਵੈਸੇ?
ਦੇਖੋ ਜੀ, ਦੇਖੋ ਪੰਜਾਬ ਸਟਾਈਲ ਕਬੱਡੀ ਸਭ ਤੋਂ ਵਧੀਆ ਹੈ।
ਵੈਸੇ ਜੇ ਤੁਹਾਨੂੰ ਆਪਾਂ। ਜੀ।
ਹੁਣ ਟੈਕਨੋਲੋਜੀ ਨਾਲ ਚੱਲ ਰਿਹਾ ਸਾਰਾ ਕੁਛ, ਤੁਹਾਨੂੰ ਪਤਾ ਮੈਡੀਸਨ ਜ਼ਿਆਦਾ ਯੂਜ਼ ਹੁੰਦੀਆਂ ਗੇਮਾਂ ਦੇ ਵਿੱਚ, ਉਹਨਾਂ ਤੋਂ ਦੂਰ ਹੋਣ ਕਰਕੇ ਨੈਸ਼ਨਲ ਸਟਾਈਲ ਦੇ ਵਿੱਚ ਜ਼ਿਆਦਾ ਯੂਥ ਜਾ ਰਿਹਾ।
ਬਿਲਕੁਲ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਕਰਨਵੀਰ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਜੀ ਮੈਂ HUL Hindustan Unilever 'ਚ ਲੱਗਿਆ ਹੋਇਆ ਜੀ।
ਠੀਕ ਆ ਬਾਈ, ਤੁਸੀਂ ਸੁਣਾਓ ਫਿਰ ਗੱਲਬਾਤ ਕੋਈ।
ਹਾਂਜੀ। ਗੱਲਾਂ ਬਾਤਾਂ ਬਹੁਤ ਨੇ ਜੀ, ਜਿਵੇਂ ਅੱਜ ਕੱਲ੍ਹ ਦਾ ਯੂਥ ਹੈ ਜੀ, ਇਹਨਾਂ ਨੂੰ ਕਹਿਣਾ ਚਾਹੀਦਾ ਵੀ ਪਹਿਲਾਂ ਫਿਊਚਰ ਬਣਾਉਣ ਆਪਣਾ, ਜਿਵੇਂ ਹੋਰ ਚੀਜ਼ਾਂ ਨੇ, ਮਾੜੀ ਚੀਜ਼ਾਂ ਨੇ, ਕੁੜੀਆਂ ਵੱਲ, ਨਸ਼ਿਆਂ ਵੱਲ, ਇਸ ਵੱਲ ਪਹਿਲਾਂ ਅਟਰੈਕਟ ਹੋਣ ਤੋਂ ਪਹਿਲਾਂ ਆਪਣਾ ਕਰੀਅਰ ਵੱਲ ਧਿਆਨ ਦੇਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਮਾਂ ਬਾਪ ਸਾਡੇ ਲਈ ਇੰਨਾ ਕੁਛ ਕਰਦੇ ਨੇ ਅਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਸਾਡੀ ਤਰੱਕੀ ਦੀ ਸਭ ਤੋਂ ਜ਼ਿਆਦਾ ਉਮੀਦ ਵੇਟ ਰਹਿੰਦੀ ਹੈ।
ਜੀ। ਹਾਂ। ਕਿ ਅੱਛਾ। ਜੀ ਜੀ। ਜੀ ਜੀ। ਜੀ ਜੀ।
ਤਾਂ ਕਰਕੇ ਸਾਨੂੰ ਚਾਹੀਦਾ ਕਿ ਮਾੜੇ ਕੰਮਾਂ ਤੋਂ ਬਚ ਕੇ ਚੰਗੀ ਚੀਜ਼ਾਂ ਵੱਲ ਪ੍ਰੇਰਿਤ ਹੋਈਏ, ਖੇਡਾਂ ਵੱਲ ਪ੍ਰੇਰਿਤ ਹੋਈਏ।
ਜੀ।
ਜਿਵੇਂ ਅੱਜ ਕੱਲ੍ਹ ਆਪਣੇ ਯੂਥ ਹੈ, ਕੋਈ ਫੌਜ, ਪੰਜਾਬ ਪੁਲਿਸ ਇੱਧਰ ਵਗੈਰਾ ਨਹੀਂ ਜਾ ਰਿਹਾ ਹੈਗਾ, ਸਾਰਿਆਂ ਦਾ ਰੁਝਾਨ ਬਾਹਰਲੀ ਸਾਈਡ ਹੈ।
ਜੀ ਜੀ। ਜੀ। ਬਿਲਕੁਲ।
ਉਹਨਾਂ ਨੂੰ ਚਾਹੀਦਾ ਕਿ ਚੰਗੀ ਪੜ੍ਹਾਈ ਕਰਕੇ IAS, IPS ਆਪਣੇ ਪੰਜਾਬ 'ਚ ਸਾਰੇ ਬਾਹਰ ਦੇ ਨੇ, ਜਿੰਨਾ ਵੀ ਹੈ UP, Bihar, ਬਸ ਇਹੀ ਹੈ।
ਜੀ ਜੀ।
ਜਦ ਸਾਡੇ ਉੱਪਰਲੇ ਅਫਸਰ ਬਾਹਰਲੀ ਸਟੇਟ ਦੇ ਹੋਣਗੇ ਤਾਂ ਸਾਡੇ ਜਿਹੜਾ ਯੂਥ ਪੰਜਾਬ ਦਾ ਉਹਨਾਂ ਦਾ ਤਰਜੀਹ ਮਿਲਣੀ ਨਹੀਂ ਕਦੇ।
ਜੀ। ਬਿਲਕੁਲ।
ਇਸ ਕਰਕੇ ਸਾਨੂੰ ਚਾਹੀਦਾ ਜਿਹੜੇ ਬੱਚੇ ਸਾਡੇ ਹੋਣਹਾਰ ਨੇ, ਵਧੀਆ ਪੜ੍ਹੇ ਲਿਖੇ ਨੇ, ਸਪੋਰਟਸ 'ਚ ਨੇ, ਵਧੀਆ ਪੜ੍ਹ ਰਹੇ ਨੇ, ਉਹਨਾਂ ਨੂੰ ਵਧੀਆ ਪੜ੍ਹ ਲਿਖ ਕੇ ਪੇਪਰ ਕਲੀਅਰ ਕਰਕੇ ਆਪਣਾ ਇੱਥੇ ਹੀ ਪੰਜਾਬ 'ਚ ਤਰੱਕੀ ਕਰਨੀ ਚਾਹੀਦੀ ਹੈ ਜੀ।
ਜੀ। ਪੜ੍ਹਨਾ ਆ ਤੁਹਾਡਾ ਮਿੱਤਰ ਨਾਲ।
ਹਾਂਜੀ, ਇਹ ਮੇਰਾ ਪਰਮ ਮਿੱਤਰ ਹੈ ਜੀ।
ਅੱਛਾ ਜੀ, ਸੁਣਾਓ ਫਿਰ ਇਹਦੀ ਕੋਈ ਗੱਲਬਾਤ।
ਇਹ ਜੀ ਬਸ ਅਸੀਂ ਹਾਂਜੀ ਹਾਂਜੀ, ਇਹ ਸਾਡੇ ਨੇੜਲੇ ਪਿੰਡ ਦਾ ਮੁੰਡਾ ਜੀ, ਭਰਾਵਾਂ ਵਰਗਾ ਪਿਆਰ ਹੈ ਜੀ ਆਪਣਾ, ਘਰੇ ਆਉਣ ਜਾਣ ਚੰਗੀ ਹੈ ਜੀ।
ਜਵਾਨੀ ਤੁਹਾਡੀ ਇਕੱਠਿਆਂ ਦੀ, ਜਵਾਨ ਹੋਏ ਤੁਸੀਂ ਫਿਰ। ਜੀ। ਜੀ।
ਇਹ ਅਸੀਂ ਗਰਾਊਂਡ 'ਚ ਮਿਲੇ ਸੀਗੇ ਜੀ, ਆਪਣਾ ਬਨੂੜ ਗਰਾਊਂਡ ਪੈਂਦਾ ਜੀ, ਉੱਥੇ ਅਸੀਂ ਰਨਿੰਗ ਵਗੈਰਾ ਕਰਦੇ ਸੀਗੇ ਜੀ, ਭਰਤੀ ਦੇਖਦੇ ਸੀਗੇ ਜੀ ਪਹਿਲਾਂ ਹੀ 2-3 ਸਾਲ ਪਹਿਲਾਂ।
ਜੀ। ਠੀਕ ਹੈ, ਪਰ ਭਰਤੀ ਹੋਏ ਦੋਨਾਂ ਚ ਕੋਈ ਨਹੀਂ ਹੈ।
ਭਰਤੀ ਐਵੇਂ ਹੈ ਜੀ, ਆਪਣਾ ਕੰਮ ਸਿਰੇ ਤੋਂ ਮੁੜ ਗਿਆ ਜੀ ਅਤੇ ਮੋਦੀ ਨੇ ਪੇਪਰ ਨਹੀਂ ਲਿੱਤਾ ਜੀ, ਮੈਡੀਕਲ ਫਿਜ਼ੀਕਲ ਸਭ ਕਲੀਅਰ ਸੀਗਾ ਜੀ।
ਅੱਛਾ। ਅੱਛਾ।
ਇਹ ਭਾਈ ਸਾਹਿਬ ਬਸ ਉੱਥੇ ਲਾਰਾ ਲਾਈ ਜਾਂਦੇ ਸੀ ਦੌੜ 'ਚ, ਇਹ ਪੇਟ ਦੁਖਦਾ, ਲੱਤ ਦੁਖਦੀ ਹੈ, ਇਹ ਕਰਾ ਦੇ, ਉਹ ਕਰਾ ਦੇ, ਇਹ ਵੈਸੇ ਨਹੀਂ ਹੋਏ ਜੀ।
ਅੱਛਾ। ਠੀਕ ਹੈ।
ਹਾਂ ਜੀ।
ਇਹ ਕੁਝ ਹੋਰ ਵੀ ਗੱਲਬਾਤ ਸਾਂਝੀ ਕਰ ਰਿਹਾ ਸੀਗਾ।
ਬਾਈ ਦਾ ਦਿਲ ਟੁੱਟਿਆ ਜੀ ਤਾਜ਼ਾ ਤਾਜ਼ਾ।
ਨਾ ਜੀ ਨਾ, ਇਹੋ ਜਿਹੀ ਕੋਈ ਗੱਲ
ਮਾੜਾ ਜਿਹਾ ਕਿ ਦਰਸ਼ਕਾਂ ਤੋਂ ਇਹਨੂੰ ਪੁੱਛੋ, ਦਰਸ਼ਕਾਂ ਨੂੰ ਦੱਸਣਗੇ ਵੀ ਦਿਲ ਟੁੱਟਣ ਤੋਂ ਬਾਅਦ।
ਨਹੀਂ, ਉਦੋਂ ਪਹਿਲਾਂ ਤਾਂ ਬਾਈ ਕੋਈ ਸਲਾਹ ਹੋਰ ਦੇ ਰਿਹਾ ਸੀ ਕਿ ਨਹੀਂ ਇਹ ਕੰਮ ਤੋਂ ਬਚੋ, ਕਿਤੇ ਉਹ ਤਜਰਬੇ 'ਚ ਤਾਂ ਨਹੀਂ ਬੋਲ ਰਹੇ?
ਨਹੀਂ। ਨਹੀਂ, ਇਹੋ ਜਿਹੇ ਕੰਮਾਂ ਤੋਂ ਬਚੋ, ਪਰ ਨਾਲ ਦੀ ਜੇ ਤੁਸੀਂ ਤਰੱਕੀ ਨਾਲ ਦੀ ਨਾਲ ਕਰ ਸਕਦੇ ਹੋ, ਤੁਹਾਡੇ 'ਚ ਕੈਪੇਬਿਲਿਟੀ ਹੈਗੀ ਤਾਂ ਨਾਲ ਦੀ ਨਾਲ ਚੱਲਣ ਦੋ, ਕੀ ਚੱਕਰ ਹੈ?
ਅਬ ਜਿਹੜਾ ਬਚਣ ਵਾਲਾ ਸ਼ਬਦ ਹੈ ਨਾ, ਇਹ ਤਾਂ ਹੀ ਆ ਰਿਹਾ।
ਨਹੀਂ ਫਿਰ ਤੁਸੀਂ ਨਾਲ ਦੀ ਨਾਲ ਤਰੱਕੀ ਕੀਤੀ?
ਹੁਣ
ਨਾਲ ਦੀ ਨਾਲ ਕਰ ਰਹੇ ਹਾਂ ਜੀ, ਬਸ ਹੁਣ ਸੈੱਟ ਹੀ ਆਪਣਾ ਫਿਊਚਰ, ਹੁਣ 2-4 ਮਹੀਨੇ ਰਹਿ ਗਏ ਕਨਫਰਮ ਹੋਣ ਤੋਂ ਬਾਅਦ ਉਹ ਸੈੱਟ ਹੀ ਸੈੱਟ ਹੈ ਜੀ।
ਜਿਹੜਾ ਬੰਦਾ ਸੈੱਟ ਸੀ ਉਹ ਸੈੱਟ ਆ। ਇਹ ਫਿਰ ਅੱਜ ਕੱਲ੍ਹ ਕਿਹੜੇ ਗਾਣੇ ਸੁਣ ਰਹੇ ਹੋ?
ਅੱਜ ਕੱਲ੍ਹ ਜਿਹੜਾ ਮਰਜ਼ੀ ਦੇਬੀ ਮਕਸੂਦਪੁਰੀਆ।
ਦੇਬੀ ਮਕਸੂਦਪੁਰੀ ਤਾਂ ਫਿਰ ਉਦੋਂ ਹੀ ਜਦੋਂ ਬਾਈ ਦੇ ਕਹਿਣ ਵਾਂਗੂ ਦਿਲ ਟੁੱਟਦਾ ਉਦੋਂ ਉਦੋਂ ਉਦੋਂ।
ਹਾਂ ਜੀ ਹਾਂ, ਬਸ ਬਸ ਉਹ ਫਿਰ ਕਿਸੇ ਤੋਂ ਉਮੀਦ ਕੀ ਕਰਨੀ ਹੈ ਜੀ, ਆਪਣਾ ਭਰਾਵਾਂ ਵਰਗਾ ਪਿਆਰ, ਆਪਣੇ ਭਰਾ ਹੈਗੇ ਨੇ ਨਾਲ।
ਅੱਛਾ, ਫਿਰ ਕਿਹੜਾ ਗਾਣਾ ਸਭ ਤੋਂ ਵੱਧ ਸੁਣ ਰਹੇ ਹੋ ਅੱਜ ਦੇ ਟਾਈਮ ਦੇਬੀ ਮਕਸੂਦਪੁਰੀ ਦਾ?
ਅੱਜ ਦੇ ਟਾਈਮ 'ਚ ਕੋਈ ਵੀ ਜਿਹੜਾ ਵੀ ਵਧੀਆ ਲੱਗ ਜਾਂਦਾ ਦਿਲ ਨੂੰ, ਉਹ ਚੱਲ ਪੈਂਦਾ ਜੀ ਬਸ।
ਨਹੀਂ, ਕਿਹੜਾ ਮਿੱਤਰਾਂ ਦੀ ਆਵਾਜ਼ ਸੁਣ ਰਹੇ ਹੋ, ਕਿਹੜਾ ਸੁਣ ਰਹੇ ਹੋ ਉਸਤਾਦ ਜੀ ਦਾ ਗਾਣਾ?
ਪਰ
ਉਸਤਾਦ ਦਾ ਹਾਂ, ਠੇਕਿਆਂ ਤੋਂ ਆ ਮਿਲਦੀ ਹੈ, ਵੀਰ ਨੂੰ ਸਭ ਪਤਾ, ਐਕਸਪੀਰੀਅੰਸ ਵਾਲਾ ਬੰਦਾ ਸਾਡੇ ਕੋਲ।
ਰਿਪੀਟ ਤੇ ਤਾਂ ਉਹੀ ਚੱਲਦਾ, ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ।
ਚੱਲ ਫਿਰ ਸੁਣਾ ਵੀ ਦੋ ਯਾਰ ਮਾੜਾ ਜਿਹਾ।
ਨਹੀਂ, ਸੁਣਾਉਣ ਨੂੰ ਤਾਂ ਕੋਈ ਗੀਤ ਇਹੋ ਜਿਹੇ ਹੈ ਨਹੀਂ ਗੇ ਹਲੇ ਜੀ।
ਯਾਰ ਆਏ ਨਾ, ਆਏ ਨੀ, ਉਹ ਜਿਹਾ ਜਿਹਾ ਵੀ ਹੈਗਾ ਸੁਣਾ ਦੇ, ਕੋਈ ਚੱਕਰ ਨਹੀਂ।
ਪਰ ਇੱਕ ਗੱਲ ਹੋਰ ਹੈ ਜੀ, ਪਹਿਲਾਂ ਪਤਾ ਲੱਗ ਗਿਆ ਠੀਕ ਹੈ, ਨਹੀਂ ਲੀਲੇ ਡਰਾਮਾ ਤੇ ਮਿਲਦਾ ਫਿਰ ਔਖਾ ਹੋ ਜਾਣਾ ਸੀਗਾ।
ਔਖਾ ਹੋ ਜਾਣਾ ਸੀ।
ਨੀਲੇ ਡਰਮਾਂ ਦੀ ਸੇਲ ਬਹੁਤ ਵੱਧ ਰਹੀ ਹੈ, ਤੁਸੀਂ ਦੇਖਦੇ ਹੀ ਹੋ ਅੱਜ ਕੱਲ੍ਹ ਕੀ ਚੱਲ ਰਿਹਾ।
ਬਿਲਕੁਲ ਬਿਲਕੁਲ, ਗੁਰੂ ਵਾਲੇ ਬਣੀ।
ਜੇ ਨੀਲੇ ਡਰਮ ਤੋਂ ਬਚ ਜਾਂਦਾ ਬੰਦਾ, ਫਿਰ ਹਨੀਮੂਨ 'ਤੇ ਟੰਗਿਆ ਜਾਂਦਾ।
ਇਹ ਤਾਂ ਹੈ। ਚਲੋ ਫਿਰ ਗਾਣਾ ਸੁਣਾ ਦਿਓ ਹੁਣ,
ਗਾਣਾ ਦੱਸੋ ਜੀ ਕਿਹੜਾ
ਜਿਹੜਾ ਮਰਜੀ,
ਜਿਹੜਾ ਮਰਜ਼ੀ ਆਉਣ,
ਗਾਣਾ ਜੀ? ਹਾਲ ਫਿਲਹਾਲ
ਜਿਹੜਾ ਸਭ ਤੋਂ ਵੱਧ ਸੁਣਦੇ ਹੋ।
ਜਿਹੜਾ ਰਿਪੀਟ ਤੇ ਸਭ ਤੋਂ ਵੱਧ ਚੱਲਦਾ ਹੈ।
ਰਿਪੀਟ ਤੇ ਯਾਰ ਕੋਈ ਵੈਸੇ ਖਾਸ ਪਸੰਦ ਨਹੀਂ ਆ, ਕੋਈ ਵੀ ਜਿਹੜਾ ਵੀ ਦਿਲ ਕਰੇ ਚੱਲ ਪੈਂਦਾ ਬਸ।
ਚਲੋ ਜਿਹੜਾ ਜਿਹੜਾ ਦਿਲ ਕਰੇ ਅੱਜ ਉਹੀ ਸੁਣਾ ਦਿਓ।
ਅੱਜ ਕੱਲ੍ਹ ਉਹ ਚੱਲ ਰਿਹਾ ਤੇਰੀ ਯਾਦ ਨਾਲ ਜਿਹਦੀ ਇੱਕ ਬੋਤਲ ਫਰੀ ਬੱਲੀਏ।
ਚੱਲ ਫਿਰ ਆਉਣ ਦੋ।
ਆਉਣ ਦੋ ਹੀ ਆਉਣ ਦੋ।
ਨਹੀਂ ਉਹ ਨਹੀਂ
ਕੋਈ ਨਾ, ਹੁਣ ਤਾਂ ਚੱਲ ਪਿਆ, ਲੈ ਦੱਸ, ਹੁਣ ਸਾਰਾ ਕੰਮ ਤਾਂ ਹੋ ਗਿਆ ਵੇ।
ਉਹ ਨਹੀਂ, ਫੇਰ ਅਗਲੀ ਦੇਖੂਗੀ, ਫਿਰ ਬੋਲੂਗੀ ਵੀ ਇਹੋ ਜਿਹੇ ਗਾਣੇ ਗਾਉਂਦਾ ਸਾਡੇ ਵਾਸਤੇ।
ਕੋਈ ਨਾ, ਫਿਰ ਉਹਨੂੰ ਕੋਈ ਮਿਹਣਾ ਮਾਰ ਦੋ।
ਨਹੀਂ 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 ਨਹੀਂ, ਮਿਹਣਾ ਨਹੀਂ ਮਾਰਨਾ ਜੀ, ਆਪਣਾ ਸੈੱਟ
ਹਾਂ,
ਜਿਉਂਦੀ ਵਸਦੀ ਰਹਿ, ਰੱਬ ਤੈਨੂੰ ਮੁੰਡਾ ਦੇਵੇ।
ਹੈ। ਹਾਂ
ਆਉਣ ਦੋ ਕੋਈ ਗਾਣਾ। ਚਲੋ ਇੱਕ ਗਾਣਾ ਤਾਂ ਸੁਣਾਓ ਫਿਰ।
ਨਹੀਂ, ਗਾਣੇ ਗੂਣਿਆਂ ਦਾ ਇੰਨਾ ਸ਼ੌਂਕ ਨਹੀਂ ਹੈ ਜੀ।
ਨਹੀਂ ਯਾਰ, ਐ ਨਹੀਂ, ਇੱਕ ਐ ਗਾਣਾ ਹੁਣ ਸੁਣਾਉਣਾ ਪੈਣਾ ਬਈ।
ਗਾਣਾ ਵੀਰ ਸੁਣਾ ਦੇਗਾ ਜੀ ਸਾਡਾ, ਵੀਰ ਨੂੰ।
ਨਹੀਂ ਨਹੀਂ, ਤੁਸੀਂ ਦੋਨੇ ਦੋਨੇ ਜਣੇ ਮਿਲ ਕੇ, ਮੈਂ ਵੀ ਨਾਲ ਗਾਊਂ, ਕੋਈ ਚੱਕਰ ਨਹੀਂ, ਮੈਨੂੰ ਗਾਣਾ
ਨਾ ਨਾ ਵੀ
ਚੱਲ ਬਈ
ਨਹੀਂ ਆਉਂਦਾ।
ਵੀਰੇ ਸੁਣਾਏਗਾ।
ਕੋਈ ਵੀਰ ਪਸੰਦ ਕਰੇਗਾ ਗਾਣਾ, ਉਹ ਸ਼ੁਰੂ ਕਰ ਦੇ ਇੱਕ ਵਾਰ, ਫਿਰ ਆਪਾਂ ਗਾ ਦਿੰਦੇ ਹਾਂ।
ਮੈਂ ਤਾਂ ਦੱਸਦਾ ਵੀ ਇਹ ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਉਹੀ ਵਾਲਾ ਸੁਣਾ ਦੇ ਬਸ।
ਨਹੀਂ ਨਹੀਂ, ਯੂਥ ਆਪਾਂ ਨੇ ਯੂਥ ਨੂੰ ਚੰਗਾ ਪ੍ਰੇਰਿਤ ਕਰਨਾ, ਠੇਕਿਆਂ ਤੋਂ ਆਪ ਮਿਲਦੀ ਨਹੀਂ, ਭੇਜਣਾ ਠੇਕਿਆਂ ਤੇ।
ਹਾਂ ਪ੍ਰੇਰ ਫਿਰ ਉਹ ਲਾ ਦੋ ਸੁਰੇਸ਼ ਖਾਲਸਾ ਜੀ ਵਾਲਾ,
ਹਾਂ, ਕਦੇ ਕਿਸੇ ਦਾ ਬਾਬਾ ਜਿਹਾ ਸ਼ਾਮ
ਗੁਰੂ ਵਾਲਾ ਬਣੀਏ ਵੀਰ ਜੀ
ਗੁਰੂ ਵਾਲਾ
ਨਹੀਂ, ਉਹ ਨਹੀਂ, ਉਹਦੀ ਦੋ ਕੁ ਲਾਈਨਾਂ ਨੇ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਵਾਲਾ ਸੁਣਾ ਦੇਣਾ। ਛੜੀਏ ਵੀਰ ਜੀ, ਵੀਰ ਜੀ ਪਰ ਨਸ਼ੇ ਨਹੀਂ ਕਰਦਾ।
ਚਲੋ ਫਿਰ, ਚਲੋ ਫਿਰ ਗਾਣਾ ਸੁਣਾ ਦਿਓ ਕੋਈ ਨਾ,
ਨਾ ਕਰਨੇ ਵੀ ਨਹੀਂ। ਗਾਣਾ ਦੱਸੋ ਜੀ ਕਿਹੜਾ ਸੁਣਨਾ?
ਜਿਹੜਾ ਮਰਜ਼ੀ। ਮੈਂ ਤਾਂ ਕਹੀ ਜਾਣਾ ਜਿਹੜਾ
ਗਾਣਾ ਯਾਰ ਆਉਂਦੇ ਤਾਂ ਸਾਰੇ ਆ, ਪਰ ਹੁਣ ਆ ਨਹੀਂ ਰਹੇ ਕੈਮਰਾ ਦੇ ਕੇ।
ਇੱਕ ਇੱਕ ਅੱਧਾ ਸੁਣਾਓ ਕੋਈ ਵੀ।
ਗਾਣਾ ਸ਼ੈਰੀ ਮਾਨ ਦਾ ਸੁਣਾ ਦੀ।
ਆਉਣ ਦੋ।
ਸੋਚਿਆ ਸੀ ਹੁਣ ਨਹੀਂ ਉਹ ਪੀਣੀ ਮੇਰੇ ਦੋਸਤੋ, ਸੋਫੀ ਸਾਰੀ ਜ਼ਿੰਦਗੀ ਹੈ ਜੀਣੀ ਮੇਰੇ ਦੋਸਤੋ। ਨਾ ਵੀ ਨਾ ਕੀਤੀ ਗਈ ਮੈਥੋਂ, ਦਿੱਤਾ ਜੋ ਚੀਜ਼ ਪਿਆਰੀ ਦਾ ਵਾਸਤਾ। ਇੱਕ ਇੱਕ ਕਰਦਿਆਂ ਨੇ ਟੱਲੀ ਕਰਤਾ, ਉਹਦੇ ਕੇ ਯਾਰੀ ਦਾ ਵਾਸਤਾ।
ਤਾਂ ਉਹ ਦੇ ਕੇ ਯਾਰੀ
ਬਸ ਜੀ।
ਮੈਨੂੰ ਕਹਿੰਦੇ ਇੱਕ ਪੈਗ ਠੰਡ ਵਿੱਚ ਆਏ, ਮੈਂ ਜਵਾਬ ਇੱਕ ਪੀਣ ਦਾ ਹੀ ਪੰਗਾ
ਠੰਡ ਵਿੱਚ ਚੰਗਾ ਹੈ, ਦਿੱਤਾ ਮੈਂ ਜਵਾਬ ਇੱਕ ਪੀਣ ਦਾ ਹੀ ਪੰਗਾ ਹੈ। ਦਿੱਤਾ ਮੈਂ ਜਵਾਬ ਇੱਕ ਪੀਣ ਦਾ ਹੀ ਪੰਗਾ ਹੈ।
ਇੱਕ ਵਾਰੀ ਜੇ ਮੈਂ ਪੀ ਲਈ ਮੇਰੇ ਯਾਰੋ
ਜੇ ਮੈਂ ਪੀਲੀ ਮੇਰੇ ਯਾਰੋ, ਨੀ ਰਹਿਣਾ ਜਾਨੋਂ ਪਿਆਰੀ ਦਾ ਵਾਸਤਾ।
ਪਿਆਰੀ ਦਾ ਵਾਸਤਾ।
ਇੱਕ ਇੱਕ ਕਰਦਿਆਂ ਨੇ ਟੱਲੀ ਕਰਤਾ ਹੋ ਦੇ ਕੇ ਯਾਰੀ ਦਾ ਵਾਸਤਾ।
ਨਹੀਂ ਫਿਰ ਟੱਲੀ ਹੁੰਦੇ ਹੋ ਕਿ ਨਹੀਂ ਹੁੰਦੇ?
ਨਾ ਜੀ ਨਾ, ਇਹੋ ਜਿਹੇ ਕੰਮਾਂ ਤੋਂ ਬਹੁਤ ਦੂਰ ਆ। ਗਾਣੇ ਸੁਣ ਲਏ, ਫੋਕੀ ਫੀਲਿੰਗਾਂ ਨੇ ਬਸ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ।
PTC news ਨੂੰ ਸਾਰਿਆਂ ਦਾ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਪਿੰਡ ਆਏ, ਆਪਾਂ ਗੱਲਾਂ ਸਾਂਝੀਆਂ ਕਰੀਆਂ।
ਜੀ ਬਿਲਕੁਲ।
ਧੰਨਵਾਦ।
ਤੁਸੀਂ ਕਰੋ, ਤੁਹਾਡਾ ਨਾਮ ਕੀ ਹੈ ਜੀ?
ਰੁਪਿੰਦਰ ਕੌਰ ਕੰਗ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਪਿੰਡ ਦੀ ਯਾਦ ਸਾਂਝੀ ਕਰੋ ਸਾਡੇ ਨਾਲ ਕੋਈ।
ਸਾਡਾ ਇੱਕ ਆਦੀ ਘਰ ਪਿੰਡ ਦੇ ਵਿੱਚ ਪਹਿਲਾ, ਸਾਡਾ ਇੱਕ ਘਰ ਹੈ, ਇੱਕ ਨੰਬਰ ਤੋਂ ਸ਼ੁਰੂ ਹੁੰਦਾ, ਇੱਕ 'ਤੇ ਖਤਮ।
ਜੀ।
ਹੁਣ ਪਿੰਡ ਦੇ ਵਿੱਚ ਸਰਵੇ ਹੋਇਆ ਸੀ ਨਾ ਜਿਹੜਾ ਵੀ ਰਜਿਸਟਰੀਆਂ ਵਗੈਰਾ ਪਿੰਡਾਂ ਦੇ ਵਿੱਚ ਹੁਣ ਹੋਣੀਆਂ ਨੇ ਆਪਣੀਆਂ, ਮਤਲਬ ਜਿਹੜੇ ਕੱਚੇ, ਮਤਲਬ ਜਿਹੜੇ ਕੋਈ ਵੀ ਲਾਲ ਲਕੀਰ ਤੋਂ ਅੰਦਰ ਜਿਹੜੇ ਮਕਾਨ ਹੈ, ਉਹਨਾਂ ਲੋਕਾਂ ਨੂੰ ਸਾਰਿਆਂ ਦੇ ਪੱਕੇ ਹੋ ਜਾਣੇ ਆ, ਹੈ ਨਾ।
ਜੀ ਜੀ। ਜੀ ਜੀ। ਰੈਡ ਐਂਟਰੀ। ਜੀ ਜੀ। ਜੀ
ਆਪਣਾ ਇੱਕ ਨੰਬਰ ਹੈ, ਆਪਾਂ ਹੀ ਪਹਿਲੇ ਆਦੀ ਹਾਂ ਇੱਥੇ, ਬਾਕੀ ਸਾਰੇ ਬਾਹਰੋਂ ਆਏ ਵੇ।
ਜੀ। ਠੀਕ।
ਪਰ ਸਾਡੇ ਪਿੰਡ ਦਾ ਇਤਫਾਕ ਬਹੁਤ ਹੈ, ਪਿਆਰ ਬਹੁਤ ਹੈ, ਸੂਝਵਾਨ ਲੋਕ ਬਹੁਤ ਨੇ ਜੀ ਇੱਥੇ।
ਜੀ ਜੀ। ਕੋਈ ਸਾਡੇ ਨਾਲ ਯਾਦ ਸਾਂਝੀ ਕਰੋ ਕੋਈ ਵੀ ਪਿੰਡ ਦੀ, ਚਾਹੇ ਜਾਂ ਪੋਲੀਟੀਕਲ ਲਾਈਨ ਦੀ ਕੋਈ ਵੀ ਯਾਦ ਕੋਈ ਹੋਵੇ।
ਪੋਲੀਟੀਕਲ ਦਾ ਤਾਂ ਇੱਦਾਂ ਹੈ, ਸਾਡੇ ਪਿੰਡ ਦਾ ਇਤਫਾਕ ਹੈ, ਤੁਹਾਨੂੰ ਸਾਰਿਆਂ ਨੂੰ ਦੱਸੇ ਦਿੱਤਾ ਸਰਪੰਚ ਸਾਹਿਬ ਨੇ ਵੀ, ਸਾਡੇ ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ ਅਤੇ ਪਿੰਡ ਦਾ ਵਾਹਵਾ ਪਿਆਰ ਹੈ।
ਜੀ ਜੀ। ਜੀ ਜੀ।
ਜੇ ਅਸੀਂ ਸਾਰੇ ਮਿੱਥ ਲਈਏ ਵੀ ਇਹ MP ਆਪਾਂ ਨੇ ਬਣਾਉਣਾ, ਜਿਤਾਉਣਾ, ਇੱਥੋਂ ਤਾਂ ਜਿਤਾਉਣਾ, ਜੇ MLA ਜਿਹੜਾ ਵੀ, ਜੇ ਅਸੀਂ ਧਾਰ ਲਿਆ ਸਾਰੇ ਪਿੰਡ ਨੇ, ਸਾਡਾ ਏਕਾ ਬੜਾ ਪਿਆਰ ਹੈ ਸਭ ਦਾ, ਕੋਈ ਫਰਕ ਨਹੀਂ ਹੈਗਾ ਜੀ।
ਜੀ ਜੀ। ਜੀ
ਨਾ ਅਸੀਂ ਇੱਕ ਦੂਜੇ ਨਾਲ ਵੈਰ ਵਿਰੋਧ ਤਾਂ, ਸਾਡੇ ਛੋਟੇ ਲੋਕ ਹੈ, ਥੋੜ੍ਹੀਆਂ ਜ਼ਮੀਨਾਂ ਨੇ, ਮਿਹਨਤੀ ਹੈ, ਕੋਈ ਲੜਾਈ ਝਗੜੇ ਨਹੀਂ, ਕੋਈ ਥਾਣਿਆਂ 'ਚ ਜ਼ਿਆਦਾ ਕੇਸ ਨਹੀਂ ਸਾਡੇ ਜਾਂਦੇ।
ਜੀ। ਜੀ
ਪਰ ਪਿੰਡ ਦਾ ਮਸਲਾ ਹੁੰਦਾ ਜਿਹੜਾ ਜ਼ਿਆਦਾਤਰ ਪਿੰਡ ਦੇ ਵਿੱਚ ਸੁਲਝਾ ਲਿਆ ਜਾਂਦਾ।
ਜੀ ਜੀ।
ਹਾਂਜੀ।
ਉਹ ਉੱਧਰ ਬਾਬਾ ਜੀ ਗੱਲ ਕਰ ਰਹੇ ਸੀ, ਕਹਿੰਦੇ ਪਿੰਡ ਵੀ ਅੱਜ ਕੱਲ੍ਹ ਨੂੰਹਾਂ ਹੈ ਨਾ ਹੁੰਦੀਆਂ ਘੱਟ ਗੱਲਬਾਤ ਕਰਦੇ, ਉਹਨੂੰ ਤੁਸੀਂ ਕਿਵੇਂ ਦੇਖਦੇ?
ਨੂੰਹਾਂ ਤਾਂ ਇੱਦਾਂ ਜੀ, ਪੜ੍ਹੀ ਲਿਖੀ ਹੁਣ ਜਨਰੇਸ਼ਨ ਹੈ, ਕੰਮ ਕਰਕੇ ਰਾਜੀ ਨਹੀਂ ਹੈਗੀਆਂ।
ਜੀ। ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਜੇ ਕੋਈ ਆਪਣੇ ਘਰ ਦੇ ਵਿੱਚ ਤਾਂ ਉਹਨਾਂ ਦੇ ਚਾਹੇ ਉਹ ਨੂਣ ਅਚਾਰ ਨਾਲ ਖਾਣ, ਜੇ ਸਹੁਰਿਆਂ ਦੇ ਘਰ ਆ ਗਈਆਂ, ਇੱਕ ਟਾਈਮ ਪਿੰਡ ਦੇ ਵਿੱਚ ਆਪਾਂ ਰਹਿੰਦੇ ਹਾਂ, ਇੱਕ ਟਾਈਮ ਕਈ ਵਾਰੀ ਸਬਜ਼ੀ ਨਹੀਂ ਵੀ ਹੁੰਦੀ, ਘੱਟ ਵੀ ਹੁੰਦੀ ਹੈ, ਸਾਰਨਾ ਵੀ ਪੈਂਦਾ।
ਜੀ। ਜੀ। ਬਿਲਕੁਲ।
ਉਹ ਮਾੜੀ ਮਾੜੀ ਗੱਲ ਆਪਣੀ ਮਾਂ ਨੂੰ ਦੱਸਦੀਆਂ, ਠੀਕ ਹੈ, ਛੋਟੀ ਛੋਟੀ ਗੱਲ।
ਜੀ। ਜੀ।
ਉੱਥੇ ਕਿੰਨੇ ਕੁ ਤੁਹਾਡੇ ਜਨਮ ਦਿਨ ਮਨਾਏ ਜਾਂਦੇ ਆ, ਜੇ ਉਰੇ ਨਹੀਂ ਕੋਈ ਮਨਾਇਆ ਜਾਊਗਾ ਤਾਂ ਆਪਣੇ ਮਾਂ ਤੱਕ ਪਹੁੰਚਾਉਂਦੇ ਆ।
ਬਿਲਕੁਲ ਜੀ।
ਇਹਦੇ ਵਿੱਚ ਮਾਂ ਦਾ ਜ਼ਿਆਦਾ ਰੋਲ ਹੈ ਕੁੜੀ ਨੂੰ ਵਸਾਉਣ ਦੇ ਵਿੱਚ, ਉਜਾੜਨ ਦੇ ਵਿੱਚ, ਤਾਂ ਹੀ ਤਲਾਕ ਦੇ ਫੈਸਲੇ ਜ਼ਿਆਦਾ ਤਲਾਕ ਹੋ ਰਿਹਾ।
ਜੀ।
ਕਿਉਂ ਸੱਸ ਕੁਛ ਕਹੇ ਨਾ, ਜੇ ਤਾਂ ਕਹਿੰਦੀ ਹੈ ਫਿਰ ਤਾਂ ਉਹ ਬੁਰੀ ਹੈ, ਠੀਕ ਹੈ।
ਜੀ। ਜੀ।
ਜੇ ਨਹੀਂ ਕਹੂਗੀ ਤਾਂ ਠੀਕ ਹੈ, ਕੰਮ ਨੂੰ ਵੀ ਨਾ ਕਹੇ ਉਹਨੂੰ, ਉਹਨੂੰ ਕੰਮ ਵੀ ਕੰਮ ਉਹਨੇ ਕਰਨਾ ਨਹੀਂ।
ਜੀ।
ਕਿਉਂ ਸਾਰਾ ਦਿਨ ਆਹ ਫੋਨ ਹੈ, ਸਾਰਾ ਦਿਨ ਚੱਲ ਰਿਹਾ ਹੈ, ਜੇ ਕਹਿ ਤਾ ਵੀ ਉੱਠ ਕੇ ਕੰਮ ਕਰ ਲਓ ਫਿਰ ਤਕਲੀਫ ਹੈ।
ਬਿਲਕੁਲ ਜੀ। ਜੀ ਜੀ। ਪਤਾ ਨਹੀਂ।
ਹੈ ਨਾ?
ਇਹ ਤਾਂ ਹੈ ਜੀ, ਫੋਨ ਦਾ।
ਪੜ੍ਹਾਈ ਲਿਖਾਈ ਦੇ ਨਾਲ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ, ਇਹ ਮਾਂ 'ਤੇ ਡਿਪੈਂਡ ਹੈ। ਮਾਂ ਨੂੰ ਕਹਿਣਾ ਚਾਹੀਦਾ ਵੀ ਬੇਟਾ ਐਡਜਸਟ ਕਰੋ ਤੁਸੀਂ, ਐਡਜਸਟਮੈਂਟ ਤੁਹਾਨੂੰ ਕਰਨੀ ਪੈਣੀ ਸਹੁਰਿਆਂ ਦੇ ਵਿੱਚ, ਪੇਕਿਆਂ ਵਾਲੀਆਂ ਗੱਲਾਂ ਨਹੀਂ ਚੱਲਦੀਆਂ। 2-3 ਸਾਲ ਠੀਕ ਹੈ, ਲੱਗਦੇ ਆ ਐਡਜਸਟਮੈਂਟ ਕਰਨ ਨੂੰ। ਪਹਿਲਾਂ ਲੋਕ ਕਿਉਂ ਹੁਣ ਤੱਕ ਚੱਲ ਰਹੇ ਤੇ ਅਸੀਂ ਵੀ ਚੱਲਦੇ ਸੀ, ਸਾਡੇ ਘਰ ਵਾਲੇ ਵੀ ਕੈੜੇ ਸੀ, ਅਸੀਂ ਵੀ ਕੱਟਿਆ ਟਾਈਮ। ਬੜੇ ਤਕੜੇ ਪਰਿਵਾਰਾਂ 'ਚੋਂ ਆ ਕੇ ਅਸੀਂ ਉਰੇ ਟਾਈਮ ਕੱਟਿਆ, ਵੀ ਤਾਂ ਹੀ ਕੱਟਿਆ ਨਾ ਵੀ ਜੇ ਐਡਜਸਟਮੈਂਟ ਕਰੀਏ, ਕਰਨੀ ਪਊਗੀ ਸਾਨੂੰ, ਤਾਂ ਸਾਡੇ ਪਰਿਵਾਰ ਅੱਗੇ ਚੱਲਣੇ।
ਜੀ ਜੀ। ਜੀ ਜੀ।
ਜੇ ਅਸੀਂ ਐਡਜਸਟਮੈਂਟ ਨਹੀਂ ਕਰਦੇ ਫਿਰ ਅਸੀਂ ਸਾਡੇ ਲਈ ਮੁਸ਼ਕਿਲ ਹੈ।
ਉਹ ਮੁਸ਼ਕਿਲ ਹੈ।
ਅੱਜ ਕੱਲ੍ਹ ਦਾ ਤਾਂ ਤਕਰੀਬਨ ਹਰੇਕ ਘਰ 'ਚ ਇਹ ਗੱਲ।
ਜੀ ਜੀ ਜੀ।
ਹੁਣ ਕਹੋ ਨਾ ਬਸ ਇਹਨਾਂ ਨੂੰ ਕੁਛ, ਅੱਜ ਕੱਲ੍ਹ ਦੀਆਂ ਨਵੀਆਂ ਕੁੜੀਆਂ ਨੂੰ ਤਾਂ ਠੀਕ ਹੈ।
ਬਿਲਕੁਲ।
ਮਾਂ ਨੂੰ ਇੱਕ ਸੁਨੇਹਾ ਮੇਰਾ ਵੀ ਹਰ ਇੱਕ ਮਾਂ ਆਪਣੀਆਂ ਧੀਆਂ ਨੂੰ ਇਹੀ ਗੱਲ ਸਮਝਾਵੇ ਵੀ ਭਾਈ ਜੇ ਲੜ ਕੇ ਆਈ ਉੱਥੋਂ, ਅਸੀਂ ਉਰੇ ਬਣ ਨਹੀਂ ਦੇਣੀ। ਮੇਰੀ ਬੇਟੀ ਦੇ 10-11 ਸਾਲ ਹੋ ਗਏ ਕੈਨੇਡਾ ਏ, ਅਤੇ ਮੈਂ ਆਪਣੀ ਬੇਟੀ ਨੂੰ ਉਸੀ ਦਿਨ ਕਹਿ ਦਿੱਤਾ ਤਾ ਵੀ ਜੇ ਉਰੇ ਲੜ ਕੇ ਆ ਗਈ ਨਾ, ਮੈਂ ਉੱਥੇ ਵੜ ਕੇ ਆਉਂਗੀ। ਨਾ ਮੈਨੂੰ ਕੋਈ ਫੋਨ ਕਰਨਾ ਆਪਣੇ ਘਰ ਦਾ, ਨਾ ਕੋਈ ਮੈਨੂੰ ਘਰ ਦੀ ਗੱਲ ਦੱਸਣੀ, ਨਾ ਸਾਡੀ ਦੱਸੀ, ਨਾ ਉਹਨਾਂ ਦੀ ਸਾਨੂੰ ਦੱਸੀ। ਆਪਣੇ ਘਰ ਦੇ ਵਿੱਚ ਟਾਈਮ ਕੱਟੋ। ਜੇ ਇਸ ਤਰ੍ਹਾਂ ਦਾ ਹੋਊਗਾ ਤਾਂ ਅੱਗੇ ਪਰਿਵਾਰ ਚੱਲਣਗੇ ਜੀ, ਨਹੀਂ ਤਾਂ ਬਹੁਤ ਮੁਸ਼ਕਿਲ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸਰਬਜੀਤ ਕੌਰ ਜੀ।
ਅੱਛਾ, ਤੁਸੀਂ ਕੀ ਕਰਦੇ ਜੀ?
ਮੈਂ ਘਰ ਦਾ ਕੰਮ ਹੀ ਕਰਦੀ ਹਾਂ ਜੀ।
ਠੀਕ ਹੈ ਜੀ। ਹੋਰ ਪਿੰਡ ਦਾ ਮਾਹੌਲ ਵਧੀਆ ਲੱਗਦਾ?
ਹਾਂਜੀ, ਹੋਰ ਸੁਣਾਓ? ਹਾਂਜੀ, ਬਹੁਤ ਸੋਹਣਾ ਜੀ।
ਠੀਕ ਹੈ ਜੀ। ਕੋਈ ਪਿੰਡ ਦੀ ਯਾਦ, ਘਰ ਦੀ ਯਾਦ ਕੋਈ ਸਾਨੂੰ?
ਠੀਕ ਹੈ ਜੀ ਸਰ। ਮੈਂ ਜੀ ਅੰਮ੍ਰਿਤਸਰ ਤੋਂ ਆਈ ਹੋਈ ਹਾਂ। ਇੱਧਰ ਦਾ ਮਾਹੌਲ ਪਹਿਲਾਂ ਮੈਨੂੰ ਬਹੁਤ ਔਖਾ ਜਿਹਾ ਲੱਗਾ, ਫਿਰ ਥੋੜ੍ਹੇ ਹੌਲੀ ਹੌਲੀ ਠੀਕ ਲੱਗ ਰਿਹਾ।
ਹੌਲੀ ਹੌਲੀ ਇੱਧਰ ਬੋਲੀ ਦਾ ਵੀ ਫਿਰ ਫਰਕ ਲੱਗਿਆ ਹੋਣਾ ਨਹੀਂ?
ਹਾਂਜੀ, ਹੁਣ ਐਨ ਪਿਆਰ। ਹਾਂਜੀ, ਬੋਲੀ ਦਾ ਬਹੁਤ ਫਰਕ ਲੱਗਾ ਸੀ। ਪਹਿਲਾਂ ਮੈਨੂੰ ਸਮਝ ਨਹੀਂ ਸੀ ਆਉਂਦਾ ਹੁੰਦਾ ਜੀ ਕੀ ਕਹਿ ਰਹੇ, ਇਹ ਮੈਨੂੰ ਸਮਝ ਆਉਣ ਲੱਗ ਪਿਆ ਸਾਰਾ ਕੁਛ।
ਅੱਛਾ ਜੀ। ਹੁਣ ਤੁਸੀਂ ਪੁਆਧੀ ਬੋਲਣ ਲੱਗ ਗਏ।
ਹਾਂਜੀ।
ਫਿਰ ਬੋਲੀ ਕਿਹੜੀ ਵਧੀਆ ਲੱਗਦੀ ਤੁਹਾਨੂੰ, ਮਾਝੇ ਵਾਲੀ ਬੋਲੀ ਵਧੀਆ ਲੱਗਦੀ ਹੈ ਜਾਂ ਪੁਆਧ ਵਾਲੀ ਲੱਗਦੀ ਆ?
ਨਹੀਂ ਜੀ, ਸਾਡੇ ਤਾਂ ਉੱਧਰ ਪੰਜਾਬੀ ਬੋਲਦੇ ਆ ਜੀ।
ਜੀ ਜੀ। ਨਹੀਂ, ਬੋਲਦੇ ਤਾਂ ਇਹ ਵੀ ਪੰਜਾਬੀ ਨੇ, ਇਹ ਪੁਆ
ਇੱਧਰ ਤਾਂ ਇੱਧਰ ਮੈਨੂੰ ਥੋੜ੍ਹਾ ਜਿਹਾ ਥਾਰੇ ਮਾਰੇ ਕਰਦੇ ਨੇ, ਇੱਧਰ ਮੈਨੂੰ ਉਹ ਬੋਲੀ ਨਹੀਂ ਆਉਂਦੀ।
ਨਹੀਂ, ਸਿੱਖੀ ਨਹੀਂ ਬੋਲੀ। ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਮੇਰੇ 18 ਸਾਲ ਹੋ ਗਏ ਜੀ।
18 ਸਾਲ ਹੋ ਗਏ। 18 ਸਾਲ 'ਚ ਫਿਰ ਸਿੱਖੀ ਪੁਆਧੀ ਬੋਲੀ?
ਹਾਂਜੀ।
ਬੋਲ ਕੇ ਦਿਖਾਓ ਫਿਰ ਤੁਸੀਂ ਪੁਆਧੀ ਬੋਲੀ।
ਇਹ ਬੋਲ ਹੀ ਰਹੇ ਆ ਜੀ।
ਨਹੀਂ, ਇਹ ਤਾਂ ਉਧਰ ਮਾਝੇ ਵਾਲੀ ਬੋਲੀ ਹੈ, ਪੁਆਧ ਵਾਲੀ ਬੋਲ ਕੇ ਦਿਖਾਓ ਤੁਸੀਂ, ਥਾਰੇ ਮਾਰੇ ਕਰਕੇ ਦਿਖਾਓ ਸਾਨੂੰ।
ਬਸ ਜੀ, ਹੋਰ ਨੀ ਕੁਛ ਬੋਲਣਾ।
ਨਹੀਂ।
ਇਹ ਤਾਂ ਆਪਣੀ ਹੀ ਬੋਲੀ ਬੋਲਦੇ ਜੇ, ਇਹ ਘੱਟ ਬੋਲਦੇ ਉਹਨਾਂ ਦੀ ਬੋਲੀ ਤਾਂ। ਇਹ ਤਾਂ ਬੋਲੀ ਆਪਣੀ ਉੱਧਰ ਦੀ ਹੀ ਬੋਲਦੇ ਆ।
ਜੀ ਜੀ। ਉਧਰ ਹੀ ਬੋਲਦੇ ਆ।
ਹਾਂਜੀ ਹਾਂ, ਉੱਧਰ ਦੀ ਹੀ ਬੋਲਦੇ।
ਨਹੀਂ ਤਾਂ ਇੱਧਰ ਥਾਰੇ ਮਾਰੇ ਬਹੁਤ ਕਰਦੇ ਇੱਧਰ ਪੁਆਧ।
ਹਾਂਜੀ, ਫਿਰ।
ਸਾਡੇ ਪਿੰਡ 'ਚ ਸਾਰੀਆਂ ਬੋਲੀਆਂ ਮਿਲੂਗੀਆਂ ਜੀ ਤੁਹਾਨੂੰ,
ਹਾਂਜੀ ਹਾਂ।
ਹਾਂਜੀ ਹਾਂਜੀ।
ਹੋਰ।
ਸਾਰੀਆਂ ਬੋਲੀਆਂ ਮਿਲਣੀਆਂ ਤੁਹਾਨੂੰ, ਹੋਰ ਸ਼ਾਇਦ ਕਿਸੇ ਪਿੰਡ 'ਚ ਨਾ ਮਿਲਣ।
ਹਾਂ, ਉਹ ਤਾਂ ਹੈਗਾ ਹੀ।
ਬਿਲਕੁਲ ਬਿਲਕੁਲ ਜੀ। ਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਜੈਸਮਿਨ ਕੌਰ।
ਅੱਛਾ, ਤੁਸੀਂ ਕਿਹੜੀ ਕਲਾਸ 'ਚ?
10th।
10th 'ਚ। ਇਹ ਤੋਂ ਬਾਅਦ ਵੱਡੇ ਹੋ ਕੇ ਕੀ ਬਣਨਾ?
ਪੁਲਿਸ।
ਪੁਲਿਸ 'ਚ ਜਾਣਾ? ਤਿਆਰੀ ਪੂਰੀ ਆ?
ਅਜੇ ਕੁਛ
ਜਾਂ ਤਿਆਰੀ ਤੋਂ ਬਿਨਾਂ ਕਿਵੇਂ ਬਣ ਜੂਗੇ, ਦੱਸੋ ਫਿਰ।
ਟ੍ਰੇਨਿੰਗ ਲੈਣੀ ਹੈ।
ਠੀਕ ਹੈ। ਫਿਰ ਪੜ੍ਹਾਈ ਪੜੂਈ ਕਿੱਦਾਂ, ਵਧੀਆ ਨੰਬਰ ਆਉਂਦੇ?
ਠੀਕ ਆ ਰਹੇ ਹੈ ਫਿਲਹਾਲ।
ਅੱਛਾ ਜੀ।
ਹੁਣ ਤੱਕ ਤਾਂ ਵਧੀਆ ਆਏ ਹੈ।
ਹੂੰ।
ਅੱਗੇ ਪਤਾ ਨਹੀਂ ਕਿਆ।
ਅੱਗੇ ਪਲੱਸ 1 'ਚ ਕੀ ਰੱਖਣਾ?
Non medical.
Non medical. ਫਿਰ ਤਾਂ ਪੁਲਿਸ 'ਚ ਜਾਣਾ, ਨਾਨ ਮੈਡੀਕਲ ਕਰਨ ਦੀ ਕੀ ਲੋੜ ਹੈ ਫਿਰ? ਫਿਰ ਤਾਂ ਆਰਟਸ ਊਰਟਸ ਕਰੋ।
ਨੋਨ ਮੈਡੀਕਲ ਕਰਕੇ ਕਰਨੀ ਹੈ।
ਅੱਛਾ, ਨਾਨ ਮੈਡੀਕਲ ਕਰਕੇ ਫਿਰ ਠੀਕ ਹੈ। ਹਾਂ ਵੀ ਕੋ ਤੁਹਾਡਾ ਕੀ ਨਾਮ ਹੈ ਤੇਰਾ?
ਪ੍ਰਭਜੋਤ ਸਿੰਘ।
ਹੈਂ?
ਪ੍ਰਭਜੋਤ ਸਿੰਘ।
ਪ੍ਰਭਜੋਤ, ਕੀ ਕਰ ਰਿਹਾ ਤੂੰ?
ਮੈਂ ਕੁਛ ਨਹੀਂ, ਵਿਹਲਾ।
ਵਿਹਲਾ? ਪੜ੍ਹਦਾ ਨਹੀਂ?
ਬੜਾ।
ਪਰ ਵਿਹਲਾ ਕਿਵੇਂ ਹੋ ਗਿਆ ਤੂੰ ਪੜ੍ਹਦਾ? ਕਿਹੜੀ ਕਲਾਸ 'ਚ ਹੋ ਗਿਆ?
ਮੈਂ ਥਰਡ।
ਅੱਛਾ, ਥਰਡ। ਅੱਗੇ ਕੀ ਕਰਨਾ, ਵੱਡਾ ਹੋ ਕੇ ਕੀ ਬਣਨਾ?
ਸੋਚਿਆ ਨਹੀਂ।
ਕਦੋਂ ਸੋਚਣਾ ਫਿਰ?
ਬੜੇ ਹੋ ਕੇ।
ਕਦੋਂ ਹੋਣਾ ਬੜਾ ਤੂੰ?
ਬੜੇ ਪਤਾ ਨਹੀਂ।
ਤੈਨੂੰ ਪਤਾ ਕੁਛ ਹੈ ਹੀ ਨਹੀਂ। ਕੀ ਨਾਮ ਹੈ ਜੀ?
ਜਸਵੰਤ।
ਤੁਸੀਂ ਮਾਤਾ ਕੀ ਕਰਦੇ ਹੋ?
ਅਸੀਂ ਘਰ ਦਾ ਹੀ ਕੰਮ ਕਰਦੇ ਹਾਂ, ਮਾੜਾ ਮੋਟਾ ਜਿੰਨਾ ਕੁ ਹੁੰਦਾ ਬਸ, ਹੋਰ ਤਾਂ ਕੋਈ ਕੰਮ ਹੁੰਦਾ।
ਠੀਕ ਹੈ।
ਹਾਂਜੀ।
ਮਤਲਬ ਪਹਿਲਾਂ ਦੇ ਪਿੰਡ ਤੇ ਹੁਣ ਦੇ ਪਿੰਡ 'ਚ ਕੀ ਫਰਕ ਹੈ ਜੀ?
ਹਾਂਜੀ, ਵਧੀਆ ਮਾਹੌਲ ਆ ਪਹਿਲਾਂ ਤੇ।
ਠੀਕ ਹੈ।
ਪਹਿਲਾਂ ਥੋੜ੍ਹਾ ਡਾਊਨ ਤਾਂ, ਹੁਣ ਤਾਂ ਵਧੀਆ ਮਾਹੌਲ ਆ।
ਠੀਕ ਹੈ ਜੀ।
ਹਾਂਜੀ, ਮਾਹੌਲ ਵਧੀਆ ਹੈ।
ਜੀ ਜੀ।
ਹਾਂਜੀ।
ਮਤਲਬ ਪਹਿਲਾਂ ਕਿਵੇਂ ਬੀਬੀਆਂ ਇਕੱਠੀਆਂ ਹੋ ਕੇ ਗੱਲਾਂ ਬਾਤਾਂ ਕਰਦੀਆਂ ਤੇ ਹੁਣ ਕਿਵੇਂ ਕਰ?
ਹਾਂਜੀ, ਸਾਰੀ ਇਕੱਠੀਆਂ ਰਹਿੰਦੀਆਂ ਤੇ ਇਕੱਠੀਆਂ ਬੈਠਦੀ ਤੀਆਂ।
ਜੀ ਜੀ।
ਹਾਂਜੀ, ਸਿਆਣੇ ਅਸੀਂ ਵਿੱਚੋਂ ਬੈਠਦੇ ਸਿਆਣਿਆਂ ਤੇ।
ਜੀ ਜੀ।
ਹੁਣ ਉਹ ਹੋ ਗਈ, LCD ਹੋ ਗਈ, ਫੋਨ ਹੋ ਗਏ, ਹੁਣ ਅੰਦਰਾਂ ਮੈਂ ਹੀ ਆ ਬਸ, ਕੰਮ ਕਰਦੇ ਅੰਦਰ ਬੈਠ ਜਾਂਦੇ ਬਸ, ਹੋਰ ਕੀ।
ਅੱਗੇ ਤਾਂ ਜੀ ਜਿਵੇਂ ਹੁੰਦਾ ਸੀਗਾ ਨਾ, ਕੋਈ ਤਿਉਹਾਰ ਹੁੰਦਾ ਸੀਗਾ,
ਹਾਂ।
ਜੀ ਜੀ।
ਜਿਵੇਂ ਇਕੱਠੀਆਂ ਹੋ ਕੇ ਅਸੀਂ ਉਹ ਝੂਟਾ ਪਾਉਂਦੇ ਸੀ, ਗਿੱਧਾ ਪਾਉਂਦੇ ਸੀ ਬਰੋਟਾਂ ਦੇ ਹੇਠ।
ਹਾਂ, ਬਹੁਤ।
ਹੁਣ ਪਵਾਈਏ ਕਿੱਦਾਂ ਤੁਹਾਡਾ?
ਨਹੀਂ ਜੀ, ਹੁਣ ਕੋਈ ਨਹੀਂ ਪਾ ਸਕਦਾ
ਹੁਣ ਤਾਂ ਕਿੱਥੇ,
ਨਹੀਂ।
ਜੀ। ਹਾਂ, ਜਿੱਥੇ
ਹੈਂ ਜੀ।
ਸਿਆਣਿਆਂ ਨਾਲ ਪਿਆਰ ਜ਼ਿਆਦਾ ਤਾ, ਪਿਆਰ ਪਿਆਰ ਘੱਟ ਹੁਣ ਤਾਂ।
ਜਿਵੇਂ ਪਿੱਛੇ ਹਾਂ ਪਿਆਰ ਜ਼ਿਆਦਾ ਸੀ।
ਜੀ ਜੀ।
ਹਾਂ।
ਬਿਲਕੁਲ।
ਉਹਦੀ ਤਿਆਰ ਕਰਦੇ ਆ ਸਬਜ਼ੀਆਂ, ਸਾਰਾ ਕੁਛ ਤਿਆਰ ਕਰਦੇ।
ਜੀ।
ਮੇਰ ਤੇਰ ਹੈ ਨਹੀਂ ਤੀ, ਹੁਣ ਤਾਂ ਥੋੜ੍ਹੀ ਜਿਹੀ ਮੇਰ ਤੇਰ ਥੋੜ੍ਹੀ ਜ਼ਿਆਦਾ ਹੋ ਗਈ ਅੱਜ ਕੱਲ੍ਹ।
ਤੁਸੀਂ ਬੀਬੀ ਬੈਠੇ ਪਰ ਬੋਲੀ ਬੋਲੀ ਤਾਂ ਪਾ ਕੇ ਦਿਖਾ ਦਿਓ ਨਾ ਸਾਨੂੰ।
ਨਹੀਂ ਜੀ, ਬੋਲੀ ਤਾਂ ਨਹੀਂ
ਹਾਂ ਜੀ, ਬੋਲੀ ਕਿੱਥੇ ਆਉਂਦੀ ਹੈ ਜੀ ਭਾਈ।
ਮੈਂ ਤਾਂ ਇਹਨਾਂ ਮਾਤਾ ਜੀ ਨੇ ਦੱਸਿਆ ਵੀ ਹਾਂ ਉਹਦੀ ਇਕੱਠੀਆਂ ਹੋ ਕੇ ਉਰੇ ਅੱਗੇ ਕਰਦੇ ਬੋਲੀ ਤਾਂ ਯਾਦ ਹੋਣੀ ਹੈ।
ਹੁਣ ਕਿੱਥੇ ਅੱਗੇ ਕਰਦੇ ਸੀਗੇ ਜੀ। ਨਹੀਂ ਜੀ, ਹੁਣ ਨਹੀਂ, ਹੁਣ ਨਹੀਂ ਜੀ, ਨਹੀਂ ਜੀ, ਨਹੀਂ, ਹੁਣ ਨਹੀਂ ਬੋਲੀ।
ਚਲੋ ਇੱਕ ਅੱਧੀ ਬੋਲੀ ਤਾਂ ਹੁਣ ਸੁਣ ਕੇ ਜਾਵਾਂਗੇ ਤੁਹਾਡੇ ਤੋਂ ਵੀ ਸਾਰਿਆਂ ਤੋਂ। ਨਹੀਂ, ਮਾਤਾ ਨਾਲ ਤੁਹਾਡੇ ਸਹਿਯੋਗ ਦੇਣਗੀਆਂ ਸੁਣਨ।
ਨਾ ਨਾ, ਹੁਣ ਨਹੀਂ ਬੋਲੀ।
ਨਹੀਂ ਨਹੀਂ, ਆਏ ਨਹੀਂ।
ਨਹੀਂ ਜੀ, ਹੁਣ ਨਹੀਂ ਬੋਲੀ ਆਉਂਦੀ ਹੁਣ ਤਾਂ।
ਬੋਲੀ ਬੱਲੇ ਤਾਂ ਕਦੇ ਪਾਈ ਨਹੀਂ, ਸਾਨੇ ਤਾਂ ਕਦੇ ਪਾਏ ਨਹੀਂ।
ਜਿਵੇਂ ਜਿਵੇਂ ਆਪਾਂ ਮਤਲਬ ਕਿ ਆਪਣਾ ਕੰਮ ਲੱਗੇ, ਹੁਣ ਤਾਂ ਵੈਸਾ ਕੰਮ ਦੇ
ਜੀ।
ਹਾਂਜੀ।
ਵਿੱਚ ਧਿਆਨ ਹੋ ਗਿਆ।
ਠੀਕ ਹੈ। ਇਹ ਸੀ ਪਿੰਡ Jalalpur ਦੀ Sath. ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਤਜਿੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ Jalalpur.